ਪੰਜਾਬ 'ਚ Aam Aadmi Party ਦੋ ਫਾੜ ਹੁੰਦੀ ਨਜ਼ਰੀ ਆ ਰਹੀ ਹੈ। ਅਰਵਿੰਦ ਕੇਜਰੀਵਾਲ ਦੀ ਗੈਰਹਾਜ਼ਰੀ 'ਚ ਭਗਵੰਤ ਮਾਨ ਵਿਧਾਇਕਾਂ ਤੇ ਮੰਤਰੀਆਂ ਦੇ ਨਾਲ ਅਲੱਗ ਬੈਠਕਾਂ ਕਰ ਰਹੇ ਨੇ ਤੇ ਦੂਜੇ ਪਾਸੇ ਕੇਜਰੀਵਾਲ ਦੇ ਖਾਸ ਔਰ ਦਿੱਲੀ ਲੌਬੀ ਦੇ ਸੰਦੀਪ ਪਾਠਕ ਪੰਜਾਬ ਦੇ ਵਿੱਚ ਹੀ ਵਿਧਾਇਕਾਂ ਤੇ ਮੰਤਰੀਆਂ ਦੇ ਨਾਲ ਅਲੱਗ ਬੈਠਕਾਂ ਕਰ ਰਹੇ ਨੇ। ਅਜਿਹਾ ਕਿਉਂ ਚੱਲ ਰਿਹਾ? ਕੇਜਰੀਵਾਲ ਦੀ ਗੈਰਹਾਜ਼ਰੀ 'ਚ ਇਹ ਬੈਠਕਾਂ ਅਲੱਗ-ਅਲੱਗ ਕਿਉਂ? ਕੀ ਦਾਲ ਦੇ ਵਿੱਚ ਕੁਝ ਕਾਲਾ ਤਾਂ ਨਹੀਂ, ਜਾਂ ਫਿਰ ਇਹ Aam Aadmi Party ਦੀ ਰਣਨੀਤੀ ਦਾ ਹਿੱਸਾ ਹੈ? ਇਸ ਤੇ ਅਹਿਮ ਜਿਹੜੀ ਆ ਚਰਚਾ ਕਰਾਂਗੇ। ਨਾਲ ਹੀ ਨਾਲ ਚਰਚਾ ਕਰਾਂਗੇ ਕਿ Aam Aadmi Party ਦੇ ਇੱਕ ਹੋਰ ਮੰਤਰੀ ਨੂੰ ਜਿਹੜਾ ਸ਼ਿਕੰਜੇ ਦੇ ਵਿੱਚ ਭਾਜਪਾ ਦੇ ਵੱਲੋਂ ਲੈ ਲਿਆ ਗਿਆ। ਕਿਹੜਾ ਸ਼ਿਕੰਜਾ, ਕਿਹੜਾ ਮੰਤਰੀ ਹੈ, ਕਿਉਂ ਲਿਆ ਗਿਆ, ਇਸ ਤੇ ਅਹਿਮ ਜਿਹੜੀ ਆ ਚਰਚਾ ਅਸੀਂ ਕਰਾਂਗੇ। ਉਧਰ ਨਾਲ ਹੀ ਨਾਲ ਚਰਚਾ ਕਰਾਂਗੇ ਕਿ ਅਕਾਲੀ ਦਲ ਨੂੰ ਵੀ ਬਹੁਤ ਵੱਡਾ ਝਟਕਾ ਲੱਗ ਸਕਦਾ ਹੈ, ਵੱਡੀ ਬਗਾਵਤ ਅਕਾਲੀ ਦਲ ਦੇ ਅੰਦਰ ਹੈ, ਇਸ ਤੇ ਵੀ ਅਹਿਮ ਚਰਚਾ ਕਰਨੀ ਹੈ। ਕੀ ਬਗਾਵਤ ਹੈ, ਸੁਖਬੀਰ ਬਾਦਲ ਨੂੰ ਕੀ ਝਟਕਾ। ਉਧਰ ਕਹਿੰਦੇ ਕਿ ਸਿੱਧੂ ਮੂਸੇਵਾਲਾ ਦੇ ਫਾਦਰ ਸਾਹਿਬ ਵੀ ਜਿਹੜੇ ਆ, ਜਿਹੜੇ ਉਹਨਾਂ ਦੇ ਪਿਤਾ ਜੀ ਨੇ, ਉਹ ਬਠਿੰਡਾ ਤੋਂ ਇਲੈਕਸ਼ਨ ਲੜ ਸਕਦੇ ਨੇ ਕਾਂਗਰਸ ਦੇ ਵੱਲੋਂ, ਔਰ ਕਹਿੰਦੇ ਆ ਕਿ ਕੁਝ ਅਹਿਮ ਗੱਲਾਂ ਜਿਹੜੀਆਂ ਹੋਈਆਂ ਨੇ ਇਸ ਮਸਲੇ ਦੇ ਉੱਪਰ ਹਾਈ ਕਮਾਨ ਦੀਆਂ, ਔਰ ਮੂਸੇਵਾਲਾ ਸਾਹਿਬ ਦੇ ਫਾਦਰ ਇਸ ਬਾਰੇ ਕੀ ਸੋਚਦੇ, ਇਸ ਤੇ ਵੀ ਅਹਿਮ ਜਿਹੜੀ ਚਰਚਾ ਅਸੀਂ ਕਰਨੀ ਹੈ। ਉਧਰ ਈਡੀ ਨੇ ਆਪ ਨੂੰ ਇੱਕ ਹੋਰ ਵੱਡਾ ਕਰਾਰਾ ਝਟਕਾ ਦੇ ਦਿੱਤਾ। ਕੀ ਝਟਕਾ ਦਿੱਤਾ, ਉਸੇ ਵੀ ਜਿਹੜੀ ਅਸੀਂ ਅਹਿਮ ਗੱਲਬਾਤ ਜਿਹੜੀ ਹੈ ਕਰਨੀ ਹੈ। ਕੁਝ ਹੋਰ ਵੀ ਖਬਰਾਂ ਨੇ ਜਿਨ੍ਹਾਂ ਤੇ ਬਹੁਤ ਜ਼ਿਆਦਾ ਜਿਹੜਾ ਉਹ ਧਿਆਨ ਮੰਗਦੀਆਂ ਉਹ ਖਬਰਾਂ, ਜਿਵੇਂ ਕੇਜਰੀਵਾਲ ਨੂੰ ਜੇਲ੍ਹ ਦੇ ਵਿੱਚ ਵੀ ਮਿਲ ਜਾਣਗੇ ਭਗਵੰਤ ਮਾਨ, ਇਸ ਤੇ ਅਹਿਮ ਜਿਹੜੀ ਚਰਚਾ ਕਰਾਂਗੇ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਵਿੱਚ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਜੀ। ਅਣਖੀ ਸਾਹਿਬ, ਪੰਜਾਬ ਦੇ ਵਿੱਚ Aam Aadmi Party ਜਿਹੜੀ ਆ ਦੋ ਫਾੜ ਹੁੰਦੀ ਨਜ਼ਰੀ ਆ ਰਹੀ ਹੈ। ਅਰਵਿੰਦ ਕੇਜਰੀਵਾਲ ਜੇਲ੍ਹ 'ਚ ਨੇ ਔਰ ਇਸ ਮੌਕੇ ਸੋਚਿਆ ਇਹ ਜਾ ਰਿਹਾ ਸੀ ਕਿ ਸ਼ਾਇਦ ਜਿਹੜਾ ਹੈਗਾ ਉਹ ਇਕਜੁੱਟ ਹੋ ਕੇ ਪਾਰਟੀ ਨਜ਼ਰੀ ਆਊਗੀ, ਪਰ ਆਪਾਂ ਦੇਖ ਰਹੇ ਹਾਂ ਕਿ ਪਹਿਲਾਂ ਭਗਵੰਤ ਮਾਨ ਜਿਹੜੇ ਆ ਉਹ ਅਲੱਗ ਮੀਟਿੰਗਾਂ ਕਰ ਰਹੇ ਆ ਫਰੀਦਕੋਟ ਲੋਕ ਸਭਾ ਦੇ ਉਮੀਦਵਾਰ ਤੇ ਉੱਥੋਂ ਦੇ ਹਲਕਾ ਇੰਚਾਰਜਾਂ ਦੇ ਨਾਲ, ਐਮਐਲਏਆਂ ਦੇ ਨਾਲ, ਫਿਰ ਆਪਣੇ ਸੰਗਰੂਰ ਜ਼ਿਲ੍ਹੇ ਦੇ ਨਾਲ ਕਰਦੇ ਆ, ਔਰ ਫਿਰ ਅੱਜ ਕਹਿੰਦੇ ਫਤਿਹਗੜ੍ਹ ਸਾਹਿਬ ਦੇ ਵਾਲਿਆਂ ਦੀ ਵੀ ਹੈਗੀ ਆ, ਪਟਿਆਲੇ ਵਾਲਿਆਂ ਦੀ ਵੀ ਹੋਈ ਆ, ਜਾਣੀ ਉਮੀਦਵਾਰਾਂ ਦੀ ਔਰ ਜਿੱਥੋਂ ਜਿੱਥੋਂ ਦੇ ਉਮੀਦਵਾਰ ਦੇ ਉੱਥੋਂ ਦੇ ਵਿਧਾਨ ਸਭਾ ਹਲਕਿਆਂ ਦੇ ਐਮਐਲਏ ਦੇ ਨਾਲ ਮੀਟਿੰਗਾਂ ਕੀਤੀਆਂ ਨੇ। ਔਰ ਪਹਿਲਾਂ ਇਹਨਾਂ ਮੀਟਿੰਗਾਂ ਦੇ ਵਿੱਚ ਭਗਵੰਤ ਮਾਨ ਇਕੱਲੇ ਨਹੀਂ ਸੀ ਹੁੰਦੇ। ਉਦੋਂ ਰਣਨੀਤੀ ਜਦੋਂ ਚੋਣਾਂ ਦੀ ਬਣਾਉਣੀ ਹੁੰਦੀ ਸੀ ਤਾਂ ਦਿੱਲੀ ਦੇ ਬੰਦੇ ਵਿੱਚ ਬਹਿੰਦੇ ਸੀ, ਖਾਸ ਕਰਕੇ ਸੰਦੀਪ ਪਾਠਕ ਹੁਣੀ। ਪਰ ਹੁਣ ਉਧਰ ਸੰਦੀਪ ਪਾਠਕ ਜਿਹੜੇ ਉਹ ਅਲੱਗ ਮੀਟਿੰਗਾਂ ਜਿਹੜੀਆਂ ਕਰ ਰਹੇ ਨੇ, ਜਲੰਧਰ ਦੇ ਵਿੱਚ ਕੀਤੀਆਂ, ਹੋਰ ਥਾਈਂ ਕੀਤੀਆਂ, ਇਹ ਅਲੱਗ-ਅਲੱਗ ਮੀਟਿੰਗਾਂ ਚੱਲ ਰਹੀਆਂ ਨੇ। ਇਹ ਰਣਨੀਤੀ ਦਾ Aam Aadmi Party ਦਾ ਹਿੱਸਾ ਹੈਗੀਆਂ? ਇਹ ਜੇ ਹਿੱਸਾ ਨੇ ਤਾਂ ਗੱਲ ਠੀਕ ਨਜ਼ਰ ਆਉਂਦੀ ਹੈ, ਪਰ ਇਹ ਚਰਚਾਵਾਂ ਕੁਝ ਹੋਰ ਹੀ ਚੱਲ ਰਹੀਆਂ ਨੇ। ਹਾਲਾਂਕਿ ਭਗਵੰਤ ਮਾਨ ਇਹ ਵੀ ਕਹਿ ਰਹੇ ਆ ਕਿ ਉਹਨਾਂ ਨੇ ਮਿਲਣ ਦਾ ਸਮਾਂ ਮੰਗ ਲਿਆ, ਅਰਵਿੰਦ ਕੇਜਰੀਵਾਲ ਨੂੰ ਮਿਲ ਕੇ ਜਾਣਗੇ, ਪਰ ਜਿਹੜੇ ਕੇਜਰੀਵਾਲ ਦੀ ਗੈਰ ਹਾਜ਼ਰੀ 'ਚ ਇਹ ਅਲੱਗ-ਅਲੱਗ ਮੀਟਿੰਗਾਂ ਦਾ ਸਿਲਸਿਲਾ ਚੱਲ ਰਿਹਾ, ਹਾਲਾਂਕਿ ਇਸ ਤੋਂ ਪਹਿਲਾਂ ਚੋਣਾਂ ਸੰਬੰਧੀ ਮੀਟਿੰਗਾਂ ਦੇ ਵਿੱਚ ਇਕਜੁੱਟਤਾ Aam Aadmi Party ਦਿਖਾਉਂਦੀ ਸੀ ਔਰ ਸਾਰਾ ਕੁਝ ਜਿਹੜਾ ਉਹ ਸੰਦੀਪ ਪਾਠਕ ਕਰਦੇ ਨਜ਼ਰੀ ਆਉਂਦੇ ਸੀ, ਰਣਨੀਤੀ ਬਣਾਉਂਦੇ ਨਜ਼ਰੀ ਆਉਂਦੇ ਸੀ। ਤਾਂ ਹੁਣ ਇਹ ਇੱਕ ਪਾਸੇ ਮੁੱਖ ਮੰਤਰੀ ਦੀਆਂ ਬੈਠਕਾਂ ਅਲੱਗ, ਸੰਦੀਪ ਪਾਠਕ ਦੀਆਂ ਅਲੱਗ, ਇਹਦੇ ਇਹ ਰਣਨੀਤੀ ਦਾ ਹਿੱਸਾ ਹੈਗਾ ਜਾਂ ਦਾਲ 'ਚ ਕੁਝ ਕਾਲਾ ਹੈਗਾ, ਕਿਵੇਂ ਦੇਖਦੇ ਹੋ ਪੂਰੀ ਚੀਜ਼?
ਆ ਸੁਖਵਿੰਦਰ ਜੀ, ਕੱਲ ਔਰ ਪਰਸੋਂ ਦੋ ਦਿਨ ਜਿਹੜੇ ਆ Aam Aadmi Party ਦੀ ਜੇਕਰ ਚੋਣ ਮੇ ਰਣਨੀਤੀ ਨੂੰ ਵੇਖਿਆ ਜਾਵੇ ਤਾਂ ਜਿਹੜੀ ਗੱਲ ਤੁਸੀਂ ਬਿਆਨ ਕਰ ਰਹੇ ਜੇ, ਇਹ ਗੱਲਾਂ ਨੇ ਕਾਫੀ ਚਰਚਾਵਾਂ ਦਾ ਵਿਸ਼ਾ ਜਿਹੜਾ ਉਹ ਬਣ ਚੁੱਕੀ ਹੈ, ਕਿਉਂਕਿ ਜਲੰਧਰ ਦੇ ਵਿੱਚ ਸੰਦੀਪ ਪਾਠਕ ਉਹਨਾਂ ਨੇ ਅਲੱਗ ਜਿਹੜੀ ਆ ਉਹ ਮੀਟਿੰਗਾਂ ਕੀਤੀਆਂ, ਸੁਸ਼ੀਲ ਰਿੰਕੂ ਤੇ ਸ਼ੀਤਲ ਅੰਗੁਰਾਲ ਦੇ ਜਾਣ ਦੇ ਸਬੰਧ ਵਿੱਚ ਉਹ ਉਹਨਾਂ ਨੇ ਬਿਆਨ ਦਿੱਤੇ, ਤੇ ਦੂਜੇ ਪਾਸੇ ਸਾਡੇ ਮੁੱਖ ਮੰਤਰੀ ਸਾਹਿਬ ਆਪਣੇ ਪੱਧਰ ਤੇ ਵੱਖਰੀਆਂ ਮੀਟਿੰਗਾਂ ਜਿਹੜੀਆਂ ਉਹ ਕਰ ਰਹੇ ਨੇ। ਕੱਲ ਦੇ ਪ੍ਰੋਗਰਾਮ 'ਚ ਆਪਾਂ ਸਵੇਰੇ ਗੱਲ ਕੀਤੀ ਸੀ, ਕਾਫੀ ਦਿਨਾਂ ਤੋਂ ਭਗਵੰਤ ਮਾਨ ਹੁਣੀ ਪੰਜਾਬ ਦੇ ਕਿਸੇ ਵੀ ਸਿਆਸੀ ਦ੍ਰਿਸ਼ ਦੇ ਉੱਤੇ ਨਜ਼ਰ ਜਿਹੜੇ ਉਹ ਨਹੀਂ ਆ ਰਹੀ। ਹੁਣ ਇੱਕ ਪਾਸੇ ਤਾਂ ਸੰਜੇ ਸਿੰਘ ਹੁਣੀ ਬਾਹਰ ਵੀ ਆ ਗਏ, ਦੂਜੇ ਪਾਸੇ ਸੰਦੀਪ ਪਾਠਕ ਦੀ ਪੰਜਾਬ ਦੇ ਵਿੱਚ ਐਂਟਰੀ ਹੋ ਰਹੀ ਹੈ। ਸੰਦੀਪ ਪਾਠਕ ਹਮੇਸ਼ਾ ਇਲੈਕਸ਼ਨ ਦੇ ਵਿੱਚ ਰਣਨੀਤੀਕਾਰ ਦੇ ਤੌਰ ਤੇ ਜਾਣੇ ਜਾਂਦੇ ਰਹੇ ਹੈ, ਪਰ ਇਸ ਸਮੇਂ ਤੇ ਜਦੋਂ ਪਾਰਟੀ ਦੇ ਉੱਤੇ ਘੋਰ ਸੰਕਟ ਛਾਇਆ ਹੋਵੇ, ਚਾਹੇ ਉਹ ਪੰਜਾਬ ਹੋਵੇ ਤੇ ਚਾਹੇ ਉਹ ਦਿੱਲੀ ਹੋਵੇ, ਤੇ ਸੁਪਰੀਮੋ ਜਿਹੜੇ ਨੇ ਉਹ ਜੇਲ੍ਹ ਦੇ ਵਿੱਚ ਹੋਣ, ਤਾਂ ਉਸ ਸਭ ਕਾਸੇ ਦੇ ਵਿੱਚ ਇਹ ਜਿਹੜੇ ਦੋ ਸਰਕਰਦਾ ਚਿਹਰੇ ਨੇ, ਇੱਕ ਪਾਸੇ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਣੀ ਤੇ ਦੂਜੇ ਪਾਸੇ ਪਾਰਟੀ ਦੇ ਵਿੱਚ ਇੱਕ ਉੱਚ ਨੇਤਾ ਜਿਹੜੇ ਨੇ ਸੰਦੀਪ ਪਾਠਕ, ਜੇਕਰ ਅਲੱਗ-ਅਲੱਗ ਮੀਟਿੰਗਾਂ ਕਰਦੇ ਨੇ ਤਾਂ ਸੁਭਾਵਿਕ ਹੈ ਸਿੱਧੂ ਸਾਹਿਬ ਦਾਲ ਦੇ ਵਿੱਚ ਫਿਰ ਕੁਝ ਨਾ ਕੁਝ ਤਾਂ ਕਾਲਾ ਹੈ ਹੀ ਹੈ। ਕਿਉਂਕਿ ਜਿਸ ਤਰੀਕੇ ਨਾਲ ਪਹਿਲਾਂ ਅਸੀਂ ਗੱਲਾਂ ਚੱਲਦੀਆਂ ਰਹੀਆਂ ਨੇ ਕਿ ਦਿੱਲੀ ਦਰਬਾਰ ਦੇ ਜਿਹੜੇ ਕੁਝ ਬੰਦੇ ਨੇ ਜਾਂ ਵਿਧਾਇਕ ਨੇ ਪੰਜਾਬ ਦੇ ਮਸਲਿਆਂ 'ਚ ਇੰਟਰਫੇਰੈਂਸ ਕਰਦੇ ਰਹੇ ਆ, ਤਾਂ ਉਹੋ ਜਿਹੀਆਂ ਗੱਲਾਂ ਸਿੱਧੂ ਸਾਹਿਬ ਹੁਣ ਵੀ ਚੱਲਦੀਆਂ ਨੇ।
ਬਿਲਕੁਲ
ਤਾਂ ਉਹਨਾਂ ਗੱਲਾਂ ਦੇ ਆਧਾਰ ਦੇ ਉੱਤੇ ਕੁਝ ਸਿੱਧੀ ਰਿਪੋਰਟ ਕਰਦੇ ਨੇ ਤੇ ਕੁਝ ਮੁੱਖ ਮੰਤਰੀ ਨੂੰ ਰਿਪੋਰਟ ਕਰਦੇ ਆ। ਤਾਂ ਇਹ ਸਭ ਕਾਸੇ ਦੇ ਵਿੱਚ ਜਿਹੜੀਆਂ ਚੀਜ਼ਾਂ ਹੁਣ ਬਣੀਆਂ ਨੇ ਸੰਦੀਪ ਪਾਠਕ ਦੇ ਆਉਣ ਦੇ ਨਾਲ, ਉਹਨਾਂ ਨੇ ਜਲੰਧਰ ਤੇ ਫੋਕਸ ਰੱਖਿਆ, ਮੁੱਖ ਮੰਤਰੀ ਸਾਹਿਬ ਜਿਹੜੇ ਆ ਦੂਜੇ ਪਾਸੇ ਫੋਕਸ ਜਿਹੜਾ ਰੱਖ ਰਹੇ। ਚਾਹੀਦਾ ਤਾਂ ਇਹ ਸੀ ਕਿ ਜਦੋਂ ਇਸ ਵੇਲੇ Aam Aadmi Party ਇਸ ਵੇਲੇ ਆਪਣੇ ਇੱਕ ਵਿਧਾਇਕ ਤੇ ਇੱਕ ਸੰਸਦ ਮੈਂਬਰ ਦੇ ਪਾਰਟੀ ਵਿੱਚੋਂ ਜਾਣ ਤੋਂ ਬਾਅਦ ਬੈਕਫੁੱਟ ਤੇ ਆਈ ਆ, ਚਾਹੀਦਾ ਤਾਂ ਇਹ ਸੀ ਕਿ ਦੋਵੇਂ ਨੇਤਾ ਪੰਜਾਬ ਦੇ ਵਿੱਚ ਮਿਲ ਕੇ ਕੰਮ ਕਰਨ ਤਾਂ ਜੋ ਇਹ ਸੁਨੇਹਾ ਜਾ ਸਕੇ ਕਿ ਹਾਂ ਵੀ ਪਾਰਟੀ ਦੇ ਵਿੱਚ ਸਭ ਕੁਝ ਠੀਕ ਹੈਗਾ, ਪਾਰਟੀ ਦੇ ਵਿੱਚ ਕੁਝ ਵੀ ਅਜਿਹਾ ਨਹੀਂ ਆ ਕਿ ਜਿਹੜਾ ਪਾਰਟੀ ਨੂੰ ਦੋ ਫਾੜ ਪੰਜਾਬ ਦੇ ਵਿੱਚ ਹੁੰਦਾ ਦਿਖਾਈ ਦੇ ਰਿਹਾ। ਪਰ ਇਸ ਸਭ ਦੇ ਬਾਵਜੂਦ ਜਿਹੜੇ ਮੁੱਖ ਮੰਤਰੀ ਸਾਹਿਬ ਨੇ ਜਿਹੜੇ ਇਹ ਗੱਲ ਕਹਿੰਦੇ ਨੇ ਕਿ ਹਾਂ ਵੀ ਤੇਰਾਂ ਜ਼ੀਰੋ ਨਾਲ ਚੱਲਣਾ, ਦੂਜੇ ਪਾਸੇ ਸੰਦੀਪ ਪਾਠਕ ਹੁਣੀ ਵੀ ਡਿਊਟੀਆਂ ਜਿਹੜੀਆਂ ਲਾ ਰਹੇ ਨੇ, ਤੇ ਜੇਕਰ ਇਸ ਮੌਕੇ ਦੇ ਉੱਤੇ ਜਦੋਂ ਲੋਕ ਸਭਾ ਚੋਣਾਂ ਐਨ ਸਿਰ ਤੇ ਖੜੀਆਂ ਹੋਣ ਤਾਂ ਜੇ ਦੋਵੇਂ ਨੇਤਾ ਸਿੱਧੂ ਸਾਹਿਬ ਅਲੱਗ-ਅਲੱਗ ਮੀਟਿੰਗਾਂ ਕਰਦੇ ਆ ਤਾਂ ਸੁਭਾਵਿਕ ਆ ਕਿ ਇਹ ਪ੍ਰਸ਼ਨ ਤਾਂ ਉੱਠੇਗਾ ਹੀ ਉੱਠੇਗਾ ਕਿ Aam Aadmi Party ਦੇ ਵਿੱਚ ਸਭ ਕੁਝ ਅੱਛਾ ਜਿਹੜਾ ਸਿੱਧੂ ਸਾਹਿਬ ਉਹ ਵੇਖਣ ਨੂੰ ਨਹੀਂ ਮਿਲ ਰਿਹਾ। ਹੁਣ ਸੰਜੇ ਸਿੰਘ ਦੀ ਵੀ ਐਂਟਰੀ ਸਿੱਧੂ ਸਾਹਿਬ ਹੋ ਜਾਣੀ ਆ, ਤਾਂ ਸੰਜੇ ਸਿੰਘ ਦਾ ਰੋਲ ਵੇਖੋ ਕਿ ਕਿਹੜੇ ਪਾਸੇ ਪੰਜਾਬ ਦੇ ਵਿੱਚ ਜ਼ਿਆਦਾ ਭੂਮਿਕਾ ਹੁੰਦੀ ਹੈ ਕਿ ਜਾਂ ਉਹਨਾਂ ਦੀ ਦਿੱਲੀ ਦੇ ਵਿੱਚ ਹੁੰਦੀ ਹੈ। ਪਰ ਪੰਜਾਬ ਵਿੱਚ ਸੰਦੀਪ ਪਾਠਕ ਦੀ ਜਿਹੜੀ ਅਲੱਗ ਜਿਹੜੀਆਂ ਮੀਟਿੰਗਾਂ ਨੇ, ਉਹਨਾਂ ਨੇ ਇਹਨਾਂ ਹਵਾਵਾਂ ਨੂੰ, ਇਹਨਾਂ ਚਰਚਾਵਾਂ ਨੂੰ ਜ਼ਰੂਰ ਹਵਾ ਦਿੱਤੀ ਆ ਕਿ ਪਾਰਟੀ ਦੇ ਵਿੱਚ ਸਭ ਕੁਝ ਜਿਹੜਾ ਦੇਖਣ ਨੂੰ ਉੱਪਰੋਂ ਉੱਪਰੋਂ ਠੀਕ ਲੱਗ ਰਿਹਾ, ਪਰ ਅੰਦਰ ਕੁਝ ਨਾ ਕੁਝ ਦਾਲ ਦੇ ਵਿੱਚ ਕਾਲਾ ਜ਼ਰੂਰ ਆ, ਜਿਸ ਕਰਕੇ ਇਹ ਜਿਹੜੇ ਦੋ ਧਿਰਾਂ ਜਿਹੜੀਆਂ ਦੋ ਮੀਟਿੰਗਾਂ ਜਿਹੜੀਆਂ ਮੁੱਖ ਮੰਤਰੀ ਸਾਹਿਬ ਕੋਲੋਂ ਆਪਣੇ ਵੱਖਰੇ ਪੱਧਰ ਤੇ, ਸੰਦੀਪ ਪਾਠਕ ਕੋਲੋਂ ਵੱਖਰੇ ਪੱਧਰ ਤੇ ਕੀਤੀਆਂ ਜਾ ਰਹੀਆਂ ਨੇ।
ਬਿਲਕੁਲ।
ਬਾਕੀ ਹੁਣ ਦੇਖੋ ਕਿ ਅਗਲੇ ਦਿਨਾਂ ਦੇ ਵਿੱਚ ਲੋਕਾਂ ਦੇ ਵਿੱਚ ਕੀ ਪ੍ਰਭਾਵ ਇਸ ਦਾ ਜਾਂਦਾ ਜਾਂ ਇਸ ਪ੍ਰਭਾਵ ਨੂੰ ਦੂਰ ਕਰਨ ਵਾਸਤੇ ਮੁੱਖ ਮੰਤਰੀ ਸਾਹਿਬ ਕੀ ਅੱਗੇ ਰਣਨੀਤੀ ਬਣਾਉਂਦੇ ਆ ਸਿੱਧੂ ਸਾਹਿਬ, ਇਹ ਤਾਂ ਆਉਣ ਵਾਲਾ ਸਮਾਂ ਦੱਸੇਗਾ।
ਹੂੰ
ਬਾਕੀ ਹਾਂ, ਮੌਜੂਦਾ ਸਮੇਂ ਦੇ ਵਿੱਚ ਜੋ ਸਥਿਤੀ ਕੱਲ੍ਹ ਦੀ ਉੱਭਰੀ ਆ, ਉਹਦੇ ਤੋਂ ਤਾਂ ਇਸ ਤਰ੍ਹਾਂ ਹੀ ਲੱਗ ਰਿਹਾ ਕਿ ਦਾਲ ਦੇ ਵਿੱਚ ਸਿੱਧੂ ਸਾਹਿਬ ਕੋਈ ਨਾ ਕੋਈ ਕਾਲਾ ਜ਼ਰੂਰ ਹੈ।
ਮੰਨ ਸੇ
ਜੀ।
ਕਾਲਾ। ਹਾਲਾਂਕਿ ਭਗਵੰਤ ਮਾਨ ਇਹ ਗੱਲ ਸਾਫ਼ ਕਰ ਚੁੱਕਿਆ, ਉਹਨਾਂ ਨੇ ਸਮਾਂ ਮੰਗਿਆ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਦੇ ਵਿੱਚ ਮਿਲਣ ਦਾ। ਉਹ ਤੇ ਵੀ ਕਿਵੇਂ ਦੇਖਦੇ ਹੋ ਅਣਖੀ ਸਾਹਿਬ? ਭਗਵੰਤ ਮਾਨ ਨੇ ਕੁਝ ਦਿਨ ਪਹਿਲਾਂ ਇਹ ਗੱਲ ਕਹਿਤੀ ਸੀਗੀ, ਜਿੱਦਣ ਮੇਰੇ ਖਿਆਲ 'ਚ ਗ੍ਰਿਫਤਾਰੀ ਹੋਈ ਆ ਉਦੋਂ ਇੱਕ ਦਿਨ ਉਦਣ ਜਾਂ ਉਦੋਂ ਇੱਕ ਦਿਨ ਬਾਅਦ 'ਚ ਸ਼ਾਇਦ ਉਹਨਾਂ ਨੇ ਇਹ ਗੱਲ ਕਹਿਤੀ ਸੀ ਕਿ ਆਉਣ ਵਾਲੇ ਪੰਜ ਦਿਨਾਂ ਦੇ ਅੰਦਰ ਜਿਹੜਾ ਅਸੀਂ ਬਾਕੀ ਪੰਜ ਸੀਟਾਂ ਦਾ ਐਲਾਨ ਜਿਹੜਾ ਉਹ ਕਰ ਦਿਆਂਗੇ। ਤਾਂ ਅਣਖੀ ਸਾਹਿਬ, ਐਲਾਨ ਜਿਹੜਾ ਹਾਲੇ ਤੱਕ ਨਹੀਂ ਹੋਇਆ, ਹੁਣ ਦਿਨ ਜਿਹੜੇ ਬਹੁਤ ਉੱਤੇ ਲੰਘ ਗਏ ਆ, ਤੇ ਉਧਰ ਦੋ ਸੀਟਾਂ ਤੇ ਜ਼ਰੂਰ ਐਲਾਨ ਹੋ ਗਿਆ, ਇੱਕ ਅਨੰਦਪੁਰ ਸਾਹਿਬ ਤੋਂ ਮਾਲਵਿੰਦਰ ਕੰਗ ਹੋਰਾਂ ਨੂੰ ਦਿੱਤੀ ਹੈ ਤੇ ਇੱਕ ਸੀਟ ਹੁਸ਼ਿਆਰਪੁਰ ਦੀ ਰਾਜਕੁਮਾਰ ਚੱਬੇਵਾਲ ਹੋਰਾਂ ਨੂੰ ਦਿੱਤੀ ਹੈ, ਉਹ ਤੇ ਐਲਾਨ ਜਿਹੜਾ ਹੋ ਗਿਆ। ਬਾਕੀ ਹਲੇ ਉਹਨਾਂ ਦੀਆਂ ਚਾਰ ਸੀਟਾਂ ਅਣਖੀ ਸਾਹਿਬ ਬਾਕੀ ਨੇ। ਔਰ ਕਿਵੇਂ ਦੇਖਦੇ ਹੋ ਇਸ ਪੂਰੀ ਚੀਜ਼ ਨੂੰ ਕਿ ਜਿਸ ਤਰੀਕੇ ਦੇ ਨਾਲ ਹੁਣ ਪਤਾ ਲੱਗਿਆ ਕਿ ਅੰਦਰ ਮਿਲਣ ਜਾਣਗੇ ਜੇਲ੍ਹ ਦੇ ਵਿੱਚ ਭਗਵੰਤ ਮਾਨ ਹੋਰੀ, ਉਹ ਤੇ ਇਹ ਸਿਰਫ ਇੱਕ ਇੱਕ ਰਸਮੀ ਮੁਲਾਕਾਤ ਹੋਊਗੀ ਜਾਂ ਫਿਰ ਆਪਾਂ ਗੱਲ ਕਰ ਲਈਏ ਜਾਂ ਇਹਦੇ ਤੇ ਜਿਹੜੀਆਂ ਰਹਿੰਦੀਆਂ ਬਾਕੀ ਚਾਰ ਸੀਟਾਂ ਨੇ ਪੰਜਾਬ ਦੀਆਂ ਉਹਦੇ ਤੇ ਵੀ ਅੰਦਰ ਭਗਵੰਤ ਮਾਨ ਕੋਈ ਰਾਏ ਮਸ਼ਵਰਾ ਉਹਨਾਂ ਦੇ ਨਾਲ ਕਰ ਸਕਦੇ ਆ ਜਾਂ ਗੱਲਬਾਤ ਕਰ ਸਕਦੇ ਆ, ਜਾਂ ਆਪਾਂ ਕਹਿ ਦਈਏ ਕਿ ਕੋਈ ਨਾ ਕੋਈ ਰਣਨੀਤੀ ਘੜ ਸਕਦੇ ਆ, ਚਾਰ ਸੀਟਾਂ ਨੂੰ ਲੈ ਕੇ ਕੋਈ ਅਨੁਮਤੀ ਲੈ ਸਕਦੇ ਆ, ਇਹ ਇਹਦੇ ਬਾਰੇ ਵੀ ਸੋਚਿਆ ਜਾ ਸਕਦਾ?
ਆ ਸੁਖਵਿੰਦਰ ਜੀ, ਜਿਸ ਦਿਨ ਦੇ ਅਰਵਿੰਦ ਕੇਜਰੀਵਾਲ ਹੁਣੀ ਅੰਦਰ ਗਏ ਨੇ, ਉਸ ਤੋਂ ਮਗਰੋਂ ਭਗਵੰਤ ਮਾਨ ਹੁਣਾਂ ਦੀ ਜਿਹੜੀ ਭੂਮਿਕਾ ਰਹੀ ਆ, ਇੱਕ ਵੱਡੀ ਲਹਿਰ ਸਥਾਪਿਤ ਕਰਨ ਦੇ ਮੂਡ ਵਿੱਚ ਹੀ ਸੀ ਇਸ ਗ੍ਰਿਫਤਾਰੀ ਦੇ ਸਬੰਧ ਵਿੱਚ, ਪਰ ਉਹ ਕਰ ਨਹੀਂ ਸਕੇ। ਸਿਵਾਏ ਜਿਹੜੀ ਇਕੱਤੀ ਤਰੀਕ ਨੂੰ ਜਿਹੜੀ ਰੈਲੀ ਹੋਈ ਹੈ, ਰੈਲੀ ਦੇ ਵਿੱਚ ਉਹਨਾਂ ਨੇ ਜਾ ਕੇ ਜ਼ਰੂਰ ਬੋਲੇ, ਪਰ ਉਹੋ ਜਿਹੀ ਮੁਹਿੰਮ ਉਹ ਬਣਾ ਨਹੀਂ ਸਕੇ, ਉਹੋ ਜਿਹੀ ਲਹਿਰ ਪੈਦਾ ਨਹੀਂ ਕਰ ਸਕੇ ਕਿ ਆਪਣੇ ਲੀਡਰ ਦੇ ਜੇਲ੍ਹ ਜਾਣ ਤੋਂ ਮਗਰੋਂ ਕੁਝ ਅਜਿਹਾ ਪ੍ਰਭਾਵ ਦਿੱਤਾ ਜਾ ਸਕਦਾ ਕਿ ਹਾਂ ਭਈ ਅਸੀਂ ਕੇਂਦਰ ਸਰਕਾਰ ਨੂੰ ਨੱਥ ਜਿਹੜੀ ਪਾਤੀ ਹੈ ਜਾਂ ਕੇਂਦਰ ਸਰਕਾਰ ਨੂੰ ਡਰਾਤਾ, ਉਹੋ ਜਿਹਾ ਕੁਝ ਹੋ ਨਹੀਂ ਸਕਿਆ। ਹੁਣ ਇਹ ਚਰਚਾਵਾਂ ਨੇ ਕਿ ਮੁੱਖ ਮੰਤਰੀ ਸਾਹਿਬ ਨੇ ਤਿਹਾੜ ਜੇਲ੍ਹ ਦੇ ਅਧਿਕਾਰੀਆਂ ਨੂੰ ਮਿਲਣ ਦਾ ਸਮਾਂ ਮੰਗਿਆ ਕਿ ਅਸੀਂ ਆਪਣੇ ਸੁਪਰੀਮੋ ਨੂੰ ਜਿਹੜਾ ਉਹ ਮਿਲਣਾ ਆ, ਬਕਾਇਦਾ ਤੌਰ ਤੇ ਚਿੱਠੀ ਪੱਤਰ ਜਿਹੜਾ ਸਿੱਧੂ ਸਾਹਿਬ ਜਾਰੀ ਹੋ ਗਿਆ। ਹੁਣ ਇਹਦੇ ਵਿੱਚ ਜਿਹੜਾ ਪ੍ਰਸ਼ਨ ਸੀ ਤੁਹਾਡਾ ਕਿ ਹਾਂ ਵੀ ਇਹ ਔਪਚਾਰਕ ਜਿਹੜੀ ਮੁਲਾਕਾਤ ਆ ਕਿ ਜਾਂ ਫਿਰ ਸੀਟਾਂ ਦੇ ਸੰਬੰਧੀ ਜਿਹੜੀ ਗੱਲ ਜਿਹੜੀ ਆ ਹੋ ਸਕਦੀ ਆ, ਸਿੱਧੂ ਸਾਹਿਬ ਅੱਜ ਤੱਕ ਤਾਂ ਅਰਵਿੰਦ ਕੇਜਰੀਵਾਲ ਦੀ ਮਰਜ਼ੀ ਤੋਂ ਬਿਨਾਂ ਪੰਜਾਬ ਦੇ ਵਿੱਚ ਪੱਤਾ ਵੀ ਸਿੱਧੂ ਸਾਹਿਬ ਨਹੀਂ ਹਿੱਲਿਆ। ਇਹ ਤੁਹਾਨੂੰ ਵੀ ਪਤਾ ਕਿ ਇੱਕ ਨਿੱਕੇ ਤੋਂ ਨਿੱਕਾ ਉਦਘਾਟਨ ਵੀ ਜਿਹੜਾ ਪੰਜਾਬ ਦੇ ਵਿੱਚ ਕੀਤਾ ਜਾਂਦਾ ਸੀ ਤਾਂ ਉਹਦੇ ਵਿੱਚ ਦਿੱਲੀ ਦੇ ਜਿਹੜੇ ਮੁੱਖ ਮੰਤਰੀ ਤੇ Aam Aadmi Party ਦੇ ਸੁਪਰੀਮੋ ਉਹਨਾਂ ਦੀ ਜਿਹੜੀ ਸ਼ਮੂਲੀਅਤ ਉਹ ਹੁੰਦੀ ਰਹੀ ਹੈ। ਤਾਂ ਹੁਣ ਤਾਂ ਇਹ ਬਹੁਤ ਮਹੱਤਵਪੂਰਨ ਫੈਸਲਾ ਆ ਕਿ ਜਿਹਦੇ ਵਿੱਚ ਤਿੰਨ ਸੀਟਾਂ ਦੇ ਅਜੇ ਉਮੀਦਵਾਰ ਜਿਹੜੇ ਜਾਂ ਚਾਰ ਜਿਹੜੇ ਐਲਾਨਣੇ ਨੇ, ਤਾਂ ਸੁਭਾਵਿਕ ਆ ਕਿ ਅਰਵਿੰਦ ਆਪਣੇ ਭਗਵੰਤ ਮਾਨ ਹੁਣੀ ਇੰਨੀ ਤਾਂ ਮੇਰਾ ਨਹੀਂ ਖਿਆਲ ਕਿ ਇੰਨੀ ਜੁਰਤ ਰੱਖਦੇ ਹੋਣ ਕਿ ਆਪਣੇ ਪੱਧਰ ਤੇ ਹੀ ਉਹ ਜਾ ਕੇ ਨਾਵਾਂ ਦਾ ਐਲਾਨ ਕਰ ਦੇਣ। ਮੀਟਿੰਗ ਹੋਏਗੀ ਜ਼ਰੂਰ, ਤਾਂ ਉਸ ਮੀਟਿੰਗ ਦੇ ਵਿੱਚ ਜਦੋਂ ਮਿਲਣ ਜਾਣਗੇ ਤਾਂ ਸਧਾਰਨ ਸੁਭਾਵਿਕ ਹੈ ਕਿ ਉਸ ਮੁੱਦੇ ਤੇ ਜਾ ਕੇ ਗੱਲ ਕਰਨ ਕਿ ਹਾਂ ਵੀ ਜਿਹੜੀਆਂ ਰਹਿੰਦੇ ਉਮੀਦਵਾਰ ਨੇ ਕਿਹਨਾਂ ਕਿਹਨਾਂ ਦਾ ਨਾਂ ਜਿਹੜਾ ਆ ਐਲਾਨਿਆ ਜਾਵੇ, ਤਾਂ ਜੋ ਕਿਸੇ ਵੀ ਕਿਸਮ ਦੀ ਜਿਹੜੀ ਸਿਰਦਰਦੀ ਆ ਬਾਅਦ ਵਿੱਚ ਭਗਵੰਤ ਮਾਨ ਨੂੰ ਭੁਗਤਣੀ ਨਾ ਪਵੇ।
ਬਿਲਕੁਲ
ਕਿਉਂਕਿ ਇਸ ਵੇਲੇ ਸਿੱਧੂ ਸਾਹਿਬ ਜਿਸ ਤਰੀਕੇ ਨਾਲ ਆਪਾਂ ਪਹਿਲਾਂ ਹੀ ਖਬਰ 'ਚ ਗੱਲ ਕੀਤੀ ਆ, ਸੰਦੀਪ ਪਾਠਕ ਵੱਖਰੀ ਮੁਹਿੰਮ ਚਲਾ ਰਹੇ ਆ, ਦੂਜੇ ਪਾਸੇ ਸੰਜੇ ਸਿੰਘ ਹੁਣੀ ਵੀ ਬਾਹਰ ਆ ਗਏ ਆ, ਤਾਂ ਇਹੋ ਜਿਹੇ ਮੌਕੇ ਦੇ ਉੱਤੇ ਮੇਰਾ ਨਹੀਂ ਖਿਆਲ ਕਿ ਭਗਵੰਤ ਮਾਨ ਜਿਹੜੇ ਆਪਣੇ ਪੱਧਰ ਤੇ ਖਾਸ ਤੌਰ ਤੇ ਉਮੀਦਵਾਰਾਂ ਦੀ ਚੋਣ ਦੇ ਸੰਬੰਧੀ ਕੋਈ ਫੈਸਲਾ ਜਿਹੜਾ ਉਹ ਲੈ ਸਕਣ। ਤਾਂ ਇਹ ਮੁਲਾਕਾਤ ਦੇ ਵਿੱਚ ਜ਼ਰੂਰੀ ਹੋ ਸਕਦਾ ਕਿ ਜਿਹੜੀ ਮੁਲਾਕਾਤ ਭਗਵੰਤ ਮਾਨ ਹੁਣੀ ਕਰਨਗੇ ਉਹਦੇ ਵਿੱਚ ਇਹਨਾਂ ਨਾਮਾਂ ਦੇ ਵੀ ਚਰਚਾ ਹੋਵੇ ਕਿ ਹਾਂ ਵੀ ਕਿਹੜੇ ਕਿਹੜੇ ਨਾਮਾਂ ਨੂੰ ਜਿਹੜਾ ਉਤਾਰਿਆ ਜਾਣਾ ਆ। ਕਿਉਂਕਿ ਜਿਸ ਦਿਨ ਇਕੱਤੀ ਤਰੀਕ ਦੀ ਰੈਲੀ ਹੋਈ ਸੀ ਤਾਂ ਮੱਲਿਕਾਰਜੁਨ ਖੜਗੇ ਨੇ ਇੱਕ ਸੰਕੇਤ ਜਿਹੜਾ ਦਿੱਤਾ ਸੀ, ਪਰ ਉਸ ਸੰਕੇਤ ਦੇ ਉਲਟ ਆ ਕੇ ਭਗਵੰਤ ਮਾਨ ਨੇ ਦੋ ਉਮੀਦਵਾਰਾਂ ਦਾ ਜਿਹੜਾ ਐਲਾਨ ਜਿਹੜਾ ਉਹ ਕਰ ਦਿੱਤਾ। ਤਾਂ ਹੁਣ ਜਿਹੜੇ ਬਾਕੀ ਉਮੀਦਵਾਰ ਰਹਿੰਦੇ ਨੇ ਤਾਂ ਉਹ ਮਨਜ਼ੂਰੀ ਜਿਹੜੀ ਹੈ ਉਸੇ ਪੱਧਰ ਤੇ ਲਈ ਜਾਊਗੀ। ਤੁਸੀਂ ਦੇਖਿਓ ਕਿ ਜਦੋਂ ਮੁੱਖ ਮੰਤਰੀ ਸਾਹਿਬ ਮਿਲ ਕੇ ਆਉਣਗੇ ਤਾਂ ਆਉਂਦਿਆਂ ਇੱਕ ਅੱਧੇ ਦਿਨ ਦੇ ਵਿੱਚ ਉਮੀਦਵਾਰਾਂ ਦਾ ਜਿਹੜਾ ਸਿੱਧੂ ਸਾਹਿਬ ਐਲਾਨ ਜਿਹੜਾ ਕਰ ਦਿੱਤਾ ਜਾਊਗਾ, ਕਿਉਂਕਿ ਭਗਵੰਤ ਮਾਨ ਹੋਣੀ ਆਪਣੇ ਪੱਧਰ ਤੇ ਇੰਨੇ ਕਰਨ ਦੇ ਸਮਰੱਥ ਲੱਗਦੇ ਨਹੀਂ ਕਿ ਨਿੱਕੇ ਤੋਂ ਨਿੱਕੇ ਉਦਘਾਟਨ ਦੇ ਵਿੱਚ ਵੀ ਅਰਵਿੰਦ ਕੇਜਰੀਵਾਲ ਦੀ ਜਿਸ ਤਰੀਕੇ ਨਾਲ ਸ਼ਮੂਲੀਅਤ ਰਹੀ ਆ, ਤਾਂ ਸਿੱਧੂ ਸਾਹਿਬ ਇਹ ਤਾਂ ਫਿਰ ਆਪਣੇ ਆਪ ਦੇ ਵਿੱਚ ਬੜੇ ਵੱਡੇ ਫੈਸਲੇ ਨੇ।
ਬਿਲਕੁਲ
ਮੇਰਾ ਨਹੀਂ ਖਿਆਲ ਕਿ ਇਸ ਤਰੀਕੇ ਨਾਲ, ਬਿਲਕੁਲ ਤੁਸੀਂ ਠੀਕ ਕਹਿ ਰਹੇ ਜੇ ਕਿ ਹੋ ਸਕਦਾ ਕਿ ਇਸ ਮੀਟਿੰਗ ਦੇ ਵਿੱਚ ਉਹ ਨਾਮਾਂ ਦੀ ਕੋਈ ਚਰਚਾ ਕਰਨ ਜਾਂ ਉਹਨਾਂ ਦੀ ਮਨਜ਼ੂਰੀ ਲੈ ਕੇ ਵਾਪਸ ਪਰਤਣ। ਜੀ
ਬਿਲਕੁਲ ਬਿਲਕੁਲ। ਚਲੋ ਉਧਰ ਅਣਖੀ ਸਾਹਿਬ, ਜਿਹੜੇ ਮੰਤਰੀ ਆਸ਼ੀ ਆਤਸ਼ੀ ਨੇ, Aam Aadmi Party ਦੇ ਮੰਤਰੀ ਆਤਸ਼ੀ ਨੇ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਕਿ ਮੈਨੂੰ ਭਾਜਪਾ ਨੇ ਫੋਨ ਕਰਕੇ ਕਿਹਾ ਕਿ ਭਾਈ ਜਾਂ ਤਾਂ ਤੂੰ ਜੇਲ੍ਹ ਚਲੀ ਜਾ ਤੇ ਜਾਂ ਫਿਰ ਸਾਡੇ ਵਾਲੇ ਪਾਸੇ ਆ ਜਾ, ਔਰ ਆਫਰਾਂ ਵੀ ਜਿਹੜੀਆਂ ਕੀਤੀਆਂ ਨੇ। ਇਹ ਉਦੋਂ ਪ੍ਰੈਸ ਕਾਨਫਰੰਸ ਕੀਤੀ ਗਈ ਜਦੋਂ ਈਡੀ ਦੇ ਵੱਲੋਂ ਅਦਾਲਤ ਦੇ ਵਿੱਚ ਦੱਸਿਆ ਗਿਆ ਕਿ ਅਰਵਿੰਦ ਕੇਜਰੀਵਾਲ ਕਹਿੰਦੇ ਆ ਕਿ ਜਿਹੜੀ ਸਭ ਤੋਂ ਪਹਿਲਾਂ ਗ੍ਰਿਫਤਾਰੀ ਸ਼ਰਾਬ ਘੁਟਾਲੇ ਦੇ ਵਿੱਚ ਹੋਈ ਸੀ ਵਿਜੇ ਨਾਇਰ ਦੀ, ਔਰ ਉਹ ਸਿੱਧੇ ਤੌਰ ਤੇ ਆਤਸ਼ੀ ਤੇ ਸੌਰਵ ਭਾਰਦਵਾਜ ਦੇ ਵਿੱਚ ਟੱਚ ਦੇ ਵਿੱਚ ਸੀਗਾ। ਉਸ ਤੋਂ ਬਾਅਦ ਖਬਰਾਂ ਚੱਲ ਪਈਆਂ ਕਿ ਹੁਣ ਆਤਸ਼ੀ ਦੀ ਤੇ ਸੌਰਵ ਭਾਰਦਵਾਜ ਦੀ ਜਿਹੜੀ ਆ ਜਿਹੜੀ ਆਊਗੀ ਗ੍ਰਿਫਤਾਰੀ ਹੋ ਸਕਦੀ ਹੈ। ਫਿਰ ਆਤਸ਼ੀ ਨੇ ਪ੍ਰੈਸ ਕਾਨਫਰੰਸ ਕਰਤੀ, ਉਹ ਕਹਿੰਦੇ ਜੀ ਮੈਨੂੰ ਭਾਜਪਾ ਨੇ ਆਫਰ ਕੀਤਾ ਕਿ ਜਾਂ ਤਾਂ ਜੇਲ੍ਹ ਜਾਓ ਤੇ ਜਾਂ ਫਿਰ ਸਾਡੇ ਵਾਲੇ ਪਾਸੇ ਆ ਜਾਓ। ਹੁਣ ਭਾਜਪਾ ਨੇ ਉਹਨਾਂ ਤੇ ਮਾਨਹਾਨੀ ਦਾ ਨੋਟਿਸ ਪਾ ਦਿੱਤਾ, ਉਹ ਕਹਿੰਦੇ ਕਿ ਸਾਬਤ ਕਰੋ ਕਿ ਅਸੀਂ ਤੁਹਾਨੂੰ ਇਹ ਆਫਰ ਕੀਤਾ। ਕਿਵੇਂ ਦੇਖਦੇ ਹੋ ਕਿ ਪਹਿਲਾ operation lotus, operation lotus ਦੇ ਵਿੱਚ ਸ਼ਿਕਾਇਤਾਂ ਵੀ ਲੈ ਲਈਆਂ ਗਈਆਂ, ਦੱਸ ਵੀ ਦਿੱਤਾ ਗਿਆ ਕਿ ਭਾਈ ਏਦਾਂ ਹੋਇਆ ਉਦਾਂ ਹੋਇਆ, ਤੇ ਦੋ ਸਾਲ ਦੀ ਸਰਕਾਰ ਹੈ, ਮੁੱਖ ਮੰਤਰੀ ਭਗਵੰਤ ਮਾਨ ਦੀ ਸਰਕਾਰ ਹੈ, ਖੁਦ ਗ੍ਰਹਿ ਮੰਤਰੀ ਨੇ, ਡੀਜੀਪੀ ਉਹਨਾਂ ਦਾ, ਸਾਰੀਆਂ ਏਜੰਸੀਆਂ ਉਹਨਾਂ ਦੀਆਂ, ਪਰ ਹਾਲੇ ਤੱਕ ਉਹਨਾਂ ਤੋਂ ਇਹ ਨਹੀਂ ਪਤਾ ਲੱਗਿਆ ਕਿ ਭਾਈ ਸਾਡੇ ਬੰਦਿਆਂ ਨੂੰ ਕੌਣ ਕਰਦਾ ਸੀਗਾ operation lotus ਦੇ ਵਿੱਚ ਇਸ ਤਰੀਕੇ ਦੇ ਨਾਲ। ਔਰ ਉਹ ਜਿਹੜਾ ਸ਼ਿਕਾਇਤ ਦੇਣ ਵਾਲਾ ਵਿਧਾਇਕ ਸੀ ਬਾਅਦ ਦੇ ਵਿੱਚ ਉਹ ਵੀ ਦੌੜ ਗਿਆ। ਹੁਣ ਤਿੰਨ ਚਾਰ ਜਿਹੜੇ ਐਮਐਲਏ ਨੇ ਉਹਨਾਂ ਤੋਂ ਫੇਰ ਸ਼ਿਕਾਇਤਾਂ ਦਵਾ ਲਈਆਂ, ਇੰਨੇ ਦਿਨ ਲੰਘ ਗਏ, ਫੇਰ ਇਹ ਮਸਲਾ ਜਿਹੜਾ ਉਹ ਲੰਘ ਗਿਆ, ਹਲੇ ਵੀ ਉਹਨਾਂ ਨੂੰ ਪਤਾ ਨਹੀਂ ਲੱਗਿਆ ਕਿ ਚੱਲ ਕੀ ਰਿਹਾ। ਹੁਣ ਹੁਣ ਮੰਤਰੀ ਆਤਸ਼ੀ ਨੇ ਇਹ ਨਾਟਕ ਕਰਨ ਦੀ ਕੋਸ਼ਿਸ਼ ਕੀਤੀ ਔਰ ਹੁਣ ਭਾਜਪਾ ਨੇ ਫੇਰ ਉਹਨਾਂ ਤੇ ਜਿਹੜਾ ਉਹ ਕਰ ਦਿੱਤਾ। ਹਾਲਾਂਕਿ ਅਸੀਂ ਇਸ ਗੱਲ ਤੋਂ ਮੁਨਕਰ ਨਹੀਂ ਆ ਕਿ ਭਾਜਪਾ ਇਹੋ ਜਿਹੀਆਂ ਰਣਨੀਤੀਆਂ ਨਹੀਂ ਕਰਦੀ, ਪਰ ਘੜਦੀ ਹੈ, ਸਰਕਾਰਾਂ ਵੀ ਤੋੜਦੀ ਹੈ। ਪਰ ਗੱਲ ਇਹ ਹੈ ਕਿ ਜੇ ਤੁਹਾਨੂੰ ਆਏ ਆ ਫੋਨ, ਜੇ ਤੁਹਾਡੇ ਕੋਲੇ ਕੋਈ ਸਬੂਤ ਹੈਗੇ ਆ ਤਾਂ ਫਿਰ ਦਿਓ ਨਾ। ਹੁਣ ਤਾਂ ਅਗਲੇ ਨੇ ਤੁਹਾਡੇ ਤੇ ਮਾਨਹਾਨੀ ਦਾ ਨੋਟਿਸ ਵੀ ਕਰ ਦਿੱਤਾ, operation lotus ਤੇ ਤੁਹਾਡੇ ਤੋਂ ਕੁਝ ਨਹੀਂ ਹੁੰਦਾ, ਹੋਰ ਚੀਜ਼ਾਂ ਤੇ ਕੁਝ ਨਹੀਂ ਹੁੰਦਾ। ਤੁਸੀਂ ਡਰਾਮੇ ਹੀ ਲੱਗਣੇ ਆ ਫਿਰ ਲੋਕਾਂ ਨੇ, ਲੋਕਾਂ ਲੋਕ ਤਾਂ ਡਰਾਮੇ ਹੀ ਸਮਝਣਗੇ ਜਦੋਂ ਤੁਸੀਂ ਸਬੂਤ ਹੀ ਨਹੀਂ ਦੇ ਸਕਦੇ। ਅਗਲੇ ਉਲਟਾ ਤੁਹਾਨੂੰ ਮਾਨਹਾਨੀ ਦਾ ਨੋਟਿਸ ਪਾਈ ਜਾ ਰਹੇ।
ਆ ਸੁਖਵਿੰਦਰ ਜੀ, ਇੱਕ ਬੜੀ ਹੈਰਾਨਗੀ ਦੀ ਗੱਲ ਆ ਕਿ ਗੱਲ ਸਿਰਫ ਪੱਚੀ ਕਰੋੜ ਦੀ ਚੱਲਦੀ ਹੈ, ਚਾਹੇ ਉਹ ਦਿੱਲੀ ਦੇ ਵਿਧਾਇਕ ਦੀ ਗੱਲ ਹੋਵੇ ਤੇ ਚਾਹੇ ਉਹ ਪੰਜਾਬ ਦੇ ਵਿਧਾਇਕ ਦੀ ਗੱਲ ਹੋਵੇ, ਗੱਲ ਪੱਚੀ ਕਰੋੜ ਤੱਕ ਹੀ ਚੱਲਦੀ ਹੈ। ਹਾਲਾਂਕਿ ਸਮੇਂ ਦੇ ਬਦਲਾਵ ਦੇ ਨਾਲ ਰਕਮ ਥੋੜ੍ਹੀ ਜਿਹੀ ਬਦਲ ਲੈਣੀ ਚਾਹੀਦੀ ਹੈ, ਕੋਈ ਪੱਚੀ ਪੰਜ ਸੱਤ ਤਾਂ ਥੋੜ੍ਹਾ ਬਹੁਤਾ ਕਰ ਲਓ ਤਾਂ ਜੋ ਖਬਰਾਂ ਦੇ ਵਿੱਚ ਥੋੜ੍ਹਾ ਜਿਹਾ ਸੱਚ ਲੱਗੇ। ਚਲੋ ਆਪਾਂ ਨਹੀਂ ਕਹਿ ਰਹੇ ਕਿ ਉਹਨਾਂ ਦੀ ਖਬਰ ਝੂਠ ਆ, ਹੋ ਸਕਦਾ, ਪਰ ਜਿਹੜੀ ਸਥਿਤੀ ਪਹਿਲਾਂ ਬਿਆਨ ਕੀਤੀ, ਕਦੇ operation lotus, ਕਦੇ ਪੰਜਾਬ ਦੇ ਵਿਧਾਇਕਾਂ ਨੂੰ, ਤੇ ਹੁਣ ਆਤਿਸ਼ੀ ਦਾ ਇਹ ਬਿਆਨ ਆਪਣੇ ਆਪ ਦੇ ਵਿੱਚ ਆਉਣਾ ਕਿ ਹਾਂ ਵੀ ਮੈਨੂੰ ਵੀ ਆਫਰ ਕੀਤੀ ਗਈ, ਜਾਂ ਤਾਂ ਤੁਸੀਂ ਸਾਡੇ ਨਾਲ ਆ ਜਾਓ ਤੇ ਜਾਂ ਫਿਰ ਗ੍ਰਿਫਤਾਰੀ ਵਾਸਤੇ ਤਿਆਰ ਰਹੋ। ਤਾਂ ਦੂਜੇ ਪਾਸੇ ਫਿਰ ਭਾਜਪਾ ਨੇ ਫਸਾ ਲਿਆ, ਉਹਨਾਂ ਨੇ ਕਹਿੰਦੇ ਮਾਨਹਾਨੀ ਦਾ ਜਿਹੜਾ ਉਹ ਡੈਫਾਮੇਸ਼ਨ ਦਾ ਕੇਸ ਜਿਹੜਾ ਉਹ ਕਰਤਾ, ਨੋਟਿਸ ਜਿਹੜਾ ਉਹਨਾਂ ਨੂੰ ਭੇਜ ਦਿੱਤਾ ਗਿਆ। ਸਿੱਧੂ ਸਾਹਿਬ, ਇਹ ਗੱਲ ਉਸ ਦਿਨ ਜ਼ਿਆਦਾ ਉੱਭਰੀ ਸੀ ਕਿ ਜਿਸ ਦਿਨ ਈਡੀ ਨੇ ਇਹ ਗੱਲ ਕਹੀ ਕਿ ਅਰਵਿੰਦ ਕੇਜਰੀਵਾਲ ਹੁਣਾਂ ਨੇ ਆਪਣੇ ਬਿਆਨਾਂ 'ਚ ਮੰਨਿਆ ਕਿ ਵਿਜੇ ਨਾਇਰ ਜਿਹੜਾ ਆ ਉਹ ਆਤਿਸ਼ੀ ਹੁਣਾਂ ਨੂੰ ਰਿਪੋਰਟ ਜਿਹੜਾ ਕਰਦਾ ਰਿਹਾ, ਇੱਕ ਬੰਦੇ ਦਾ ਹੋਰ ਦਾ ਉਹਨਾਂ ਨਾਂ ਲਿਆ ਸੀ। ਤਾਂ ਉਹ ਸਭ ਕਾਸੇ ਦੇ ਵਿੱਚ ਇੱਕ ਡਰ ਈਡੀ ਦਾ ਸ਼ਿਕੰਜਾ ਤਾਂ ਸੁਭਾਵਿਕ ਆ ਕਿ ਉਹਨਾਂ ਬਿਆਨਾਂ ਦੇ ਆਧਾਰ ਦੇ ਉੱਤੇ ਇਸ ਪਾਸੇ ਕੱਸਣਾ ਹੀ ਕੱਸਣਾ। ਤਾਂ ਫਿਰ ਜ਼ਰੂਰੀ ਹੈ ਕਿ ਉਹ ਬਿਆਨ ਜਿਹੜਾ ਦਿੱਤਾ ਗਿਆ, ਈਡੀ ਵੱਲੋਂ ਜਿਹੜਾ ਬਿਆਨ ਆਇਆ, ਤਾਂ ਉਸ ਤੋਂ ਬਚਣ ਕਰਕੇ ਹੋ ਸਕਦਾ ਕਿ ਆਤਿਸ਼ੀ ਹੁਣਾਂ ਨੇ ਜਿਹੜਾ ਇਹੋ ਜਿਹਾ ਬਿਆਨ ਜਿਹੜਾ ਦਾਗ ਦਿੱਤਾ ਹੋਵੇ। ਬਾਕੀ ਸਿੱਧੂ ਸਾਹਿਬ, ਜੇਕਰ ਭਾਜਪਾ ਨੇ ਅਜਿਹਾ ਕੰਮ ਕਰਨਾ ਹੁੰਦਾ ਤਾਂ ਉਹਦੇ ਕੋਲ ਕੋਈ ਅਜਿਹੀਆਂ ਚੀਜ਼ਾਂ ਦੀ ਕਮੀ ਨਹੀਂ ਹੈਗੀ ਦਿੱਲੀ ਦੇ ਵਿੱਚ, ਉਹ ਸਭ ਕੁਝ ਕਰ ਸਕਦੇ ਆ। ਪਰ ਸਮੇਂ-ਸਮੇਂ ਤੇ ਚਾਹੇ ਪੰਜਾਬ ਆ ਤੇ ਚਾਹੇ ਦਿੱਲੀ ਆ, ਇਹੋ ਜਿਹੇ ਬਿਆਨਾਂ ਨੂੰ ਉਲਝਾ ਕੇ ਜਾਂ ਇਹੋ ਜਿਹੇ ਬਿਆਨ ਦੇ ਕੇ ਜਿਸ ਤਰੀਕੇ ਨਾਲ Aam Aadmi Party ਸਿਆਸਤ ਕਰਦੀ ਹੈ, ਤਾਂ ਸਿੱਧੂ ਸਾਹਿਬ ਹੁਣ ਉਹਨਾਂ ਤੋਂ ਉੱਤੇ ਸਵਾਲ ਉੱਠਣੇ ਖੜੇ ਹੋ ਗਏ ਆ, ਕਿਉਂਕਿ ਅੱਜ ਤੱਕ ਕਦੇ ਵੀ ਇਹ ਮੁੱਦੇ ਦੇ ਉੱਤੇ, ਇਸ ਮੁੱਦੇ ਦੇ ਉੱਤੇ ਕੋਈ ਵੀ ਸੱਚਾਈ ਜਿਹੜੀ ਆ ਉਹ ਸਾਹਮਣੇ ਨਹੀਂ ਆਈ। ਤੁਸੀਂ ਬਿਲਕੁਲ ਸਹੀ ਗੱਲ ਕਹੀ ਆ, ਪੰਜਾਬ ਦੇ ਵਿੱਚ ਗ੍ਰਹਿ ਮੰਤਰੀ ਮੰਤਰਾਲਾ ਜਿਹੜਾ ਮੁੱਖ ਮੰਤਰੀ ਸਾਹਿਬ ਕੋਲ, ਡੀਜੀਪੀ ਇਹਨਾਂ ਦਾ ਆਪਣਾ ਹੈਗਾ, ਸਾਰਾ ਸਰਕਾਰੀ ਤੰਤਰ ਜਿਹੜਾ ਇਹਨਾਂ ਦੇ ਕੰਟਰੋਲ 'ਚ ਆ। ਪਰ ਇਸ ਸਭ ਦੇ ਬਾਵਜੂਦ ਜੇ ਇਹ ਸੇਵਕ ਸਿੰਘ ਨਾਂ ਦੇ ਬੰਦੇ ਨੂੰ ਫੜ ਹੀ ਨਹੀਂ ਸਕਦੇ, ਜਿਹਦੇ ਵੱਲੋਂ ਕਿਹਾ ਜਾਂਦਾ ਕਿ ਉਹ ਫੋਨ ਕਰਦਾ ਜੀ, ਉਹਨੇ ਫੋਨ ਕੀਤਾ, ਅਜੇ ਤੱਕ ਉਹ ਸੇਵਕ ਸਿੰਘ ਦਾ ਨਾਂ ਹੀ ਨਹੀਂ ਪਤਾ ਲੱਗਾ ਨਾ ਕਿ ਬੰਦਾ ਹੈ ਕੌਣ ਆ, ਕੀ ਉਹਦਾ ਨੰਬਰ, ਟੈਲੀਫੋਨ ਨੰਬਰ ਵੀ ਕਹਿੰਦੇ ਪਤਾ ਨਹੀਂ ਲੱਗਦਾ। ਤੇ ਫਿਰ ਸਿੱਧੂ ਸਾਹਿਬ, ਜਾਂ ਤਾਂ ਫਿਰ ਤੁਹਾਡੀ ਇਸ ਪਾਸੇ ਦੀ ਸਰਕਾਰ ਦੀ ਜਿਹੜੀ ਮਸ਼ੀਨਰੀ ਆ ਉਹੀ ਖਾਲੀ ਪਈ ਆ, ਉਹੀ ਕੰਮ ਕਰਨ ਦੇ ਸਮਰੱਥ ਨਹੀਂ ਕਿ ਸਾਰਾ ਕੁਝ ਹੋਣ ਦੇ ਬਾਵਜੂਦ ਵੀ ਜੇਕਰ ਤੁਸੀਂ ਬੰਦਿਆਂ ਦੇ ਨਾਮਾਂ ਦਾ ਪਤਾ ਨਹੀਂ ਲਾ ਸਕਦੇ, ਸੱਚ ਦੀ ਤਹਿ ਤੱਕ ਨਹੀਂ ਪਹੁੰਚ ਸਕਦੇ, ਤਾਂ ਇਸ ਦਾ ਮਤਲਬ ਫਿਰ ਤੁਹਾਡੀ ਮਸ਼ੀਨਰੀ ਠੋਸ ਆ। ਤੇ ਜੇ ਫਿਰ ਮਸ਼ੀਨਰੀ ਇੰਨੀ ਕਾਬਲ ਆ ਤਾਂ ਫਿਰ ਸਿੱਧੂ ਸਾਹਿਬ ਫਿਰ ਇਹ ਆ ਕਿ ਤੁਹਾਡੇ ਵੱਲੋਂ ਲਾਏ ਜਾਂਦੇ ਇਲਜ਼ਾਮ ਕੇਵਲ ਤੇ ਕੇਵਲ ਸਿਆਸਤ ਤੋਂ ਪ੍ਰੇਰਿਤ ਨੇ। ਪਹਿਲਾਂ ਹੀ ਮੈਂ ਗੱਲ ਕਰਦਾ, ਜਿਸ ਤਰੀਕੇ ਨਾਲ ਤੁਸੀਂ ਗੱਲ ਕੀਤੀ ਕਿ ਅਸੀਂ ਭਾਜਪਾ ਦੇ ਸਮਰਥਕ ਨਹੀਂ ਆ, ਭਾਜਪਾ ਦੀਆਂ ਨੀਤੀਆਂ ਦੀ ਅਸੀਂ ਕੋਈ ਪ੍ਰੋੜਤਾ ਨਹੀਂ ਕਰ ਰਹੇ ਨਾ ਉਹਨਾਂ ਦੇ, ਮੈਂ ਸਿਰਫ ਇਹ ਗੱਲ ਕਹਿ ਰਿਹਾ ਕਿ ਜਿਹੜਾ ਸੱਚ ਆ ਫਿਰ ਸਿੱਧੂ ਸਾਹਿਬ ਉਹ ਸਾਹਮਣੇ ਆਉਣਾ ਚਾਹੀਦਾ। ਹੁਣ ਆਤਿਸ਼ੀ ਦਾ ਇਹ ਜਿਹੜਾ ਬਿਆਨ ਆਇਆ, ਉਸ ਤੋਂ ਬਾਅਦ ਭਾਜਪਾ ਜਿਹੜੀ ਸਰਗਰਮ ਹੋ ਗਈ, ਭਾਜਪਾ ਨੇ ਉਹਨਾਂ ਨੂੰ ਫਸਾ ਲਿਆ। ਭਾਜਪਾ ਆਗੂਆਂ ਨੇ ਕਿਹਾ ਕਿ ਇਹ ਇਹਨਾਂ ਦਾ ਰੋਜ਼ ਦਾ ਕੰਮ ਸਿਲਸਿਲਾ, ਅਸੀਂ ਹੁਣ ਭੱਜਣ ਨਹੀਂ ਦੇਣਾ, ਇਸ ਨੂੰ ਸਾਬਤ ਕਰੋ ਤੇ ਜਾਂ ਫਿਰ ਇਸ ਦੀ ਮਾਫੀ ਮੰਗੋ। ਹੁਣ ਵੇਖੋ ਕਿ ਆਤਿਸ਼ੀ ਹੁਣ ਜਿਹੜੀ ਆਪਣੀ
ਇਹ ਤੋਂ ਪਹਿਲਾਂ ਸੁਖਬੀਰ ਹੋਰੀ ਵੀ ਇਸ ਤੋਂ ਪਹਿਲਾਂ ਸੁਖਬੀਰ ਹੋਣੀ ਵੀ ਜਿਹੜੇ ਆ, ਇਸ ਤੋਂ ਪਹਿਲਾਂ ਸੁਖਬੀਰ ਬਾਦਲ ਹੋਰਾਂ ਨੇ ਵੀ ਨੋਟਿਸ ਪਾਇਆ ਭਗਵੰਤ ਮਾਨ ਹੋਰਾਂ ਨੂੰ ਇੱਕ ਤੋਂ ਬਾਅਦ ਇੱਕ। ਉਹ ਕਹਿੰਦੇ ਕਿ ਭਾਈ ਇਹ ਤਾਂ ਰੋਜ਼ ਦੇ ਡਰਾਮੇ ਇਹਨਾਂ ਦੇ, ਨਵੇਂ ਤੋਂ ਨਵਾਂ ਉੱਠ ਕੇ ਇਲਜ਼ਾਮ ਸ਼ੁਰੂ ਕਰ ਦਿੰਦੇ ਆ। ਪਹਿਲਾਂ ਕਹਿੰਦੇ ਅਸੀਂ ਇਹਨਾਂ ਨੂੰ ਸੀਰੀਅਸ ਨਹੀਂ ਸੀ ਲੈਂਦੇ, ਅਸੀਂ ਆਪਾਂ ਕਹਿੰਦੇ ਸੀ ਕਿ ਚਲੋ ਯਾਰ ਬੋਲੀ ਜਾਣ ਦਿਓ, ਹੁਣ ਤਾਂ ਕਹਿੰਦੇ ਇਹਨਾਂ ਨੇ ਕੰਮ ਵਧਾ ਹੀ ਦਿੱਤਾ ਹੈ ਤੇ ਹੁਣ ਇਸ ਕਰਕੇ ਕਹਿੰਦੇ ਹੁਣ ਮੈਂ ਇਹਨਾਂ ਨੂੰ ਸੀਰੀਅਸ ਲਵਾਂਗਾ ਔਰ ਨੋਟਿਸ ਪਾਇਆ। ਔਰ ਅੱਜ ਤੱਕ ਉਹਨਾਂ ਨੋਟਿਸਾਂ ਤੇ ਹਾਲੇ ਭਗਵੰਤ ਮਾਨ ਹੋਰੀ ਜਿਹੜੇ ਆ ਕੁਝ ਦੱਸ ਨਹੀਂ ਸਕੇ। ਇਹਦਾ ਮਤਲਬ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਵੀ ਭਗਵੰਤ ਮਾਨ ਨੂੰ ਦਬਾ ਲਿਆ ਔਰ ਦੂਜੇ ਪਾਸੇ ਭਾਜਪਾ ਜਿਹੜੀ ਹੈ, ਭਾਜਪਾ ਨੇ ਵੀ ਹੁਣ ਬਰਦਾਸ਼ਤ ਕਰਨਾ ਬੰਦ ਕਰ ਦਿੱਤਾ। ਉਹ ਵੀ ਕਹਿੰਦੇ ਆ ਕਿ ਹੁਣ ਤਾਂ ਇਹ ਤੀਜੇ ਕੁ ਦਿਨ ਉੱਠ ਕੇ ਕਹਿ ਦਿੰਦੇ ਆ ਕਿ ਸਾਡੇ ਐਮਐਲਏ ਨੂੰ ਆਫਰ ਆ ਗਈ ਜੀ, ਸਾਡੇ ਐਮਐਲਏ ਨੂੰ ਆਫਰ ਆ ਗਈ। ਨਾ ਇਹ operation lotus ਦੇ ਵਿੱਚ ਕੁਝ ਦੱਸ ਸਕੇ ਆ, ਨਾ ਤਿੰਨ ਚਾਰ ਐਮਐਲਏ ਨੇ ਆ ਥੋੜੇ ਦਿਨ ਪਹਿਲਾਂ ਪ੍ਰੈਸ ਕਾਨਫਰੰਸ ਕੀਤੀ ਆ, ਨਾ ਉਹਦੇ 'ਚ ਕੁਝ ਦੱਸ ਸਕੇ ਆ। ਹੁਣ ਜੇ ਈਡੀ ਘੁਟਾਲੇ ਈਡੀ ਨੇ ਘੁਟਾਲੇ ਦੇ ਵਿੱਚ ਆਤਸ਼ੀ ਦਾ ਨਾਮ ਲਿਆਂਦਾ ਤਾਂ ਆਤਸ਼ੀ ਕਹਿੰਦੀ ਜੀ ਮੈਨੂੰ ਆਫਰ ਆਈ ਹੈ, ਇਹ ਕਹਿੰਦੇ ਭਾਜਪਾ ਚ ਆ ਜਾਓ ਨਹੀਂ ਤਾਂ ਤੈਨੂੰ ਅਸੀਂ ਗ੍ਰਿਫਤਾਰ ਕਰ ਲਾਂਗੇ। ਉਹਨਾਂ ਨੇ ਅਗਲੇ ਨੇ ਹੁਣ ਆਤਸ਼ੀ ਨੂੰ ਵੀ ਪਾਤਾ ਨੋਟਿਸ। ਉਹ ਕਹਿੰਦੇ ਤੁਹਾਡਾ ਰੋਜ਼ ਦਾ ਡਰਾਮਾ, ਐਵੇਂ ਉੱਠ ਕੇ ਕਹਿ ਦਿੰਦੇ ਹੋ, ਗ੍ਰਿਫਤਾਰੀ ਦੇ ਡਰੋਂ ਨਾਟਕ ਕਰਨ ਲੱਗ ਜਾਂਦੇ ਹੋ ਕਿ ਭਾਈ ਸਾਨੂੰ ਵੀ ਆਫਰ ਆਈ ਹੈ, ਸਾਨੂੰ ਵੀ ਆਫਰ ਆਈ ਹੈ, ਤੇ ਕਹਿੰਦੇ ਹੁਣ ਫਿਰ ਦੱਸੋ ਜੇ ਆਫਰ ਆਈ ਹੈ। ਤਾਂ ਭਾਜਪਾ ਨੇ ਹੁਣ ਉਧਰ ਸੁਖਬੀਰ ਸਿੰਘ ਬਾਦਲ ਨੇ ਭਗਵੰਤ ਮਾਨ ਨੂੰ ਫਸਾ ਲਿਆ ਔਰ ਭਾਜਪਾ ਨੇ ਉਧਰ ਦਿੱਲੀ ਵਾਲੇ ਮੰਤਰੀ ਫਸਾ ਲਏ ਕਿ ਦੱਸੋ ਜੇ ਤੁਹਾਨੂੰ ਆਫਰ ਆਈਆਂ ਤਾਂ ਜੇ ਤੁਹਾਡੇ ਇਲਜ਼ਾਮ ਸੱਚੇ ਆ ਤਾਂ ਸਾਬਤ ਕਰੋ ਫਿਰ, ਮਾਨਹਾਨੀ ਤੇ ਨੋਟਿਸ ਹੈ, ਹੁਣ ਕਰਨ ਫਿਰ ਸਾਬਤ ਇਹ।
ਆ ਬਿਲਕੁਲ ਸਿੱਧੂ ਜੀ, ਬਿਲਕੁਲ ਤੁਸੀਂ ਠੀਕ ਕਹਿ ਰਹੇ ਜੀ। ਜਿਸ ਦਿਨ ਪਹਿਲਾਂ ਸ਼ੀਤਲ ਅੰਗੁਰਾਲ ਤੇ ਆਪਣੇ ਸੁਸ਼ੀਲ ਰਿੰਕੂ ਹੁਣੀ ਭਾਜਪਾ 'ਚ ਸ਼ਾਮਲ ਹੁੰਦੇ ਆ, ਤਾਂ ਉਸ ਦਿਨ ਆਪਾਂ ਪ੍ਰੋਗਰਾਮ ਦੇ ਦਰਮਿਆਨ ਮੈਂ ਗੱਲ ਕਹੀ ਸੀ, ਇੱਕ ਕਹਾਣੀ ਸੁਣਾਈ ਸੀ ਮੈਂ ਕਿ ਜਦੋਂ ਇੱਕ ਬੰਦਾ ਕਹਿੰਦਾ ਸ਼ੇਰ ਆ ਗਿਆ, ਸ਼ੇਰ ਆ ਗਿਆ, ਲੋਕਾਂ ਨੇ ਇਕੱਠੇ ਹੋ ਜਾਣਾ। ਫਿਰ ਅਸਲੀ ਜਦੋਂ ਸ਼ੇਰ ਆਇਆ ਤੇ ਫਿਰ ਸਿੱਧੂ ਸਾਹਿਬ ਪਤਾ ਨਹੀਂ ਸੀ ਲੱਗਾ। ਉਹੀ ਹਾਲ ਜਿਹੜਾ ਆ ਇਸ ਵੇਲੇ Aam Aadmi Party ਦਾ, ਰੌਲਾ ਤਾਂ ਇਹ ਪਾ ਲੈਂਦੇ ਆ, ਬਿਆਨਬਾਜ਼ੀ ਇਹ ਕਰ ਦਿੰਦੇ ਕਿ ਹਾਂ ਭਾਈ ਸਾਡੇ ਤੇ ਇਹ ਉਹਨਾਂ ਨੇ ਇਹ ਆਫਰ ਕੀਤੀ, ਉਹਨਾਂ ਤੇ ਇਹ ਆਫਰ ਕੀਤੀ, ਤਾਂ ਫਿਰ ਜਦੋਂ ਦੂਸਰੇ ਬੰਨੇ ਸਿੱਧੇ ਹੁੰਦੇ ਫਿਰ ਗੱਲ ਜਿਹੜੀ ਆ ਉਹਨਾਂ ਦੇ ਕੋਲ ਆਉਂਦੀ ਨਹੀਂ ਜਾਂ ਉਹ ਤੱਥ ਇਹ ਪੇਸ਼ ਨਹੀਂ ਕਰ ਪਾਉਂਦੇ। ਤਾਂ ਇਹਦੇ ਨਾਲ ਸਿੱਧੂ ਸਾਹਿਬ ਸਿਆਸਤ ਦਾ ਜਿਹੜੀ ਇਹਨਾਂ ਦੀ ਖਾਸ ਤੌਰ ਤੇ Aam Aadmi Party ਦੀ ਸਿਆਸਤ ਦਾ ਉਹਦਾ ਮਜ਼ਾਕ ਬਣਦਾ ਪਿਆ, ਉਹਦਾ ਜਲੂਸ ਨਿਕਲਦਾ ਪਿਆ। ਦੂਜੀਆਂ ਪਾਰਟੀਆਂ ਨੂੰ ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ। ਬਾਕੀ ਹਾਂ, ਜੇ ਭਾਜਪਾ ਨੇ ਬੰਦੇ ਖਰੀਦਣੇ ਆ ਜਾਂ ਬੰਦੇ ਤੋੜਨੇ ਆ ਤਾਂ ਸਿੱਧੂ ਸਾਹਿਬ ਉਹਦੇ ਵਾਸਤੇ ਕੋਈ ਔਖੀ ਗੱਲ ਹੈ ਨਹੀਂ, ਜੋ ਬੀਤੇ ਸਮੇਂ ਦੇ ਵਿੱਚ ਦੇਸ਼ ਦੇ ਵਿੱਚ ਉਸ ਦਾ ਵਰਤਾਰਾ ਰਿਹਾ। ਇਹ ਸਿਰਫ ਇੱਕ ਰੌਲਾ ਪਾ ਕੇ ਇੱਕ ਹਮਦਰਦੀ ਦੀ ਲਹਿਰ ਜਿਹੜੀ ਆਪਣੇ ਵਾਸਤੇ ਲੋਕਾਂ ਦੇ ਵਿੱਚ ਪੈਦਾ ਕਰਨੀ ਚਾਹੁੰਦੇ ਆ, ਤਾਂ ਜੋ ਕਿਤੇ ਨਾ ਕਿਤੇ ਇਸ ਦਾ ਜਿਹੜਾ ਸਿਆਸੀ ਬੈਨੀਫਿਟ ਜਿਹੜਾ ਉਹ ਲਿਆ ਜਾ ਸਕੇ। ਪਰ ਹੁਣ ਜਿਸ ਤਰੀਕੇ ਦੇ ਕਾਨੂੰਨੀ ਦਾਅ ਪੇਚਾਂ ਦੇ ਵਿੱਚ ਚਾਹੇ ਸੁਖਬੀਰ ਸਿੰਘ ਬਾਦਲ ਉਹਨਾਂ ਨੇ ਫਸਾ ਲਿਆ ਤੇ ਚਾਹੇ ਭਾਜਪਾ ਨੇ ਫਸਾ ਲਿਆ, ਇਹ ਜਿਹੜੇ ਲੈਣੇ ਤੇ ਦੇਣੇ ਜ਼ਰੂਰ Aam Aadmi Party ਦੇ ਜਿਹੜੇ ਇਹਨਾਂ ਸਿਆਸਤਦਾਨਾਂ ਨੂੰ ਜੋ ਬੁਲਾਰਿਆਂ ਨੂੰ ਪਏ ਆ। ਹੁਣ ਵੇਖੋ ਕਿ ਅਗਲੇ ਦਿਨਾਂ 'ਚ ਇਹ ਆਪਣੀ ਸਕਿਨ ਜਿਹੜੀ ਆ ਕਿਸ ਤਰੀਕੇ ਨਾਲ ਬਚਾਉਂਦੇ, ਕਿਉਂਕਿ ਡੈਫਾਮੇਸ਼ਨ ਦਾ ਕੇਸ ਸਿੱਧੂ ਸਾਹਿਬ ਆਪਣੇ ਆਪ ਦੇ ਵਿੱਚ ਹੀ ਬਹੁਤ ਜਿਹੜੀ ਵੱਡਾ ਹੁੰਦਾ, ਤੇ ਦੂਜੇ ਪਾਸੇ ਈਡੀ ਵੀ ਜਿਸ ਤਰੀਕੇ ਨਾਲ ਹੁਣ ਦੂਜੇ ਪਾਸੇ ਜਾ ਰਹੀ ਹੈ, ਤੇ ਸ਼ਾਇਦ ਉਹ ਦੋਸ਼ਾਂ ਤੋਂ ਬਚਣ ਕਰਕੇ ਹੀ ਆਸ਼ੀ ਹੁਣਾਂ ਦਾ ਇਹ ਜਿਹੜਾ ਬਿਆਨ ਜਿਹੜਾ ਚਰਚਾਵਾਂ 'ਚ ਆਇਆ ਹੋਵੇ। ਬਾਕੀ ਹੁਣ ਭਾਜਪਾ ਨੇ ਤਾਂ ਜਿਹੜੇ ਰਸਤੇ ਦੇ ਵਿੱਚ ਕੰਡੇ ਫਿਰ ਖਿਲਾਰ ਹੀ ਦਿੱਤੇ। ਹੁਣ ਵੇਖੋ ਕਿ ਇਹਨਾਂ ਕੰਡਿਆਂ ਨੂੰ Aam Aadmi Party ਜਿਹੜੀ ਆ ਜਾਂ ਉਹਨਾਂ ਦੇ ਅਹੁਦੇਦਾਰ ਜਿਹੜੇ ਕਿਸ ਤਰੀਕੇ ਨਾਲ ਚੁਗਦੇ ਆ। ਜੀ
ਚਲੋ, ਉਧਰ ਜਿਹੜਾ ਸੁਖਬੀਰ ਸਿੰਘ ਬਾਦਲ ਹੋਰਾਂ ਨੂੰ ਵੀ, ਅਕਾਲੀ ਦਲ ਨੂੰ ਵੀ ਝਟਕਾ ਲੱਗਦਾ ਨਜ਼ਰ ਆ ਰਿਹਾ। ਕਹਿੰਦੇ ਕਿ ਸਿਕੰਦਰ ਸਿੰਘ ਮਲੂਕਾ ਦੀ ਆਈਏਐਸ ਨੂੰਹ ਦੀ ਵੱਲੋਂ ਜਿਹੜਾ ਉਹ ਆਪਣੀ ਨੌਕਰੀ ਤੋਂ ਅਸਤੀਫਾ ਭੇਜ ਦਿੱਤਾ ਗਿਆ ਔਰ ਉਹਨਾਂ ਦੇ ਵੱਲੋਂ ਜਲਦੀ ਰਿਟਾਇਰਮੈਂਟ ਜਿਹੜੀ ਮੰਗੀ ਗਈ ਹੈ ਸਮੇਂ ਤੋਂ ਪਹਿਲਾਂ, ਔਰ ਕਹਿੰਦੇ ਆ ਕਿ ਚਰਚੇ ਆ ਕਿ ਉਹ ਭਾਜਪਾ ਦੇ ਵਿੱਚ ਸ਼ਾਮਲ ਹੋ ਸਕਦੇ ਆ ਔਰ ਭਾਜਪਾ ਵੱਲੋਂ ਜਿਹੜਾ ਉਹ ਬਠਿੰਡੇ ਤੋਂ ਉਮੀਦਵਾਰ ਵੀ ਹੋ ਸਕਦੇ ਆ ਲੋਕ ਸਭਾ ਦੇ। ਹਾਲਾਂਕਿ ਸਿਕੰਦਰ ਸਿੰਘ ਮਲੂਕਾ ਦੇ ਬਾਰੇ ਵੀ ਇਹ ਖਬਰਾਂ ਆਈਆਂ ਸੀ, ਉਹਨਾਂ ਨੇ ਇਹ ਗੱਲਾਂ ਕਹੀਆਂ ਕਿ ਭਾਈ ਮੈਂ ਨਹੀਂ ਜਾ ਰਿਹਾ, ਮੈਂ ਅਕਾਲੀ ਦਲ ਦਾ ਸੱਚਾ ਸਿਪਾਹੀ ਹਾਂ। ਔਰ ਦੂਜੇ ਪਾਸੇ ਆਪਣੀ ਨੂੰਹ ਦੇ ਅਸਤੀਫੇ ਤੇ ਵੀ ਉਹਨਾਂ ਨੇ ਇਹ ਗੱਲ ਜਿਹੜੀ ਹੈ ਕਹੀ ਹੈ ਕਿ ਭਾਈ ਮੇਰੀ ਨੂੰਹ ਦੇ ਅਸਤੀਫੇ ਦੇ ਉੱਪਰ ਵੀ ਕੋਈ ਸਿਆਸੀ ਮਤਲਬ ਨਾ ਕੱਢੇ ਜਾਣ, ਉਹ ਕੁਝ ਰੁਝੇਵਿਆਂ ਦੇ ਕਰਕੇ ਆਪਣੀ ਨੌਕਰੀ ਤੋਂ ਜਲਦੀ ਅਸਤੀਫਾ ਜਾਂ ਨੌਕਰੀ ਤੋਂ ਰਿਟਾਇਰਮੈਂਟ ਚਾਹੁੰਦੇ ਆ। ਕਿਵੇਂ ਦੇਖਦੇ ਹੋ ਅਣਖੀ ਸਾਹਿਬ? ਮੈਨੂੰ ਚੇਤਾ ਕਿ ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਤੁਸੀਂ ਇਹ ਖਬਰ, ਹਾਲਾਂਕਿ ਨਾ ਆਪਣੇ ਕੋਲੇ ਨਹੀਂ ਸੀ, ਪਰ ਤੁਸੀਂ ਇਹ ਗੱਲਾਂ ਜ਼ਰੂਰ ਕਰ ਰਹੇ ਸੀ ਕਿ ਕੋਈ ਆਈਏਐਸ ਲੇਡੀ ਹੈਗੀ ਆ ਜਿਹੜੇ ਭਾਜਪਾ ਦੇ ਵਿੱਚ ਜਾ ਸਕਦੇ ਆ, ਔਰ ਉਹਨਾਂ ਨੇ ਅਸਤੀਫਾ ਦਿੱਤਾ ਔਰ ਚਰਚੇ ਇਹਨਾਂ ਦੇ ਬਾਰੇ ਵੀ। ਅਣਖੀ ਸਾਹਿਬ, ਕਿਵੇਂ ਦੇਖਦੇ ਹੋ? ਮਲੂਕਾ ਸਾਹਿਬ ਇਹਨਾਂ ਚੀਜ਼ਾਂ ਨੂੰ ਆਪਣੇ ਬਾਰੇ ਵੀ, ਆਪਣੀ ਨੂੰਹ ਬਾਰੇ ਵੀ ਖੰਡਨ ਕਰ ਰਹੇ ਆ, ਪਰ ਦੂਜੇ ਪਾਸੇ ਚਰਚਾ ਨੇ ਜ਼ੋਰ ਫੜ ਲਿਆ ਕਿ ਭਾਈ ਇਹ ਜਿਹੜੇ ਇਹ ਇਹ ਅਫਸਰ ਜਿਹੜੇ ਆ ਅਸਤੀਫਾ ਦੇਣ ਤੋਂ ਬਾਅਦ, ਰਿਟਾਇਰਮੈਂਟ ਤੋਂ ਬਾਅਦ ਇਹ ਭਾਜਪਾ ਜਾਣਗੇ ਔਰ ਉੱਥੇ ਲੜਨਗੇ ਵੀ, ਔਰ ਭਾਜਪਾ ਦੇ ਵਿੱਚ ਜਾਣ ਦੇ ਕਰਕੇ ਸਭ ਤੋਂ ਵੱਡਾ ਝਟਕਾ ਅਕਾਲੀ ਦਲ ਨੂੰ, ਕਿਉਂਕਿ ਮਲੂਕਾ ਪਰਿਵਾਰ ਇੱਕ ਅਹਿਮ ਪਰਿਵਾਰ ਆ ਅਕਾਲੀ ਦਲ ਦੇ ਵਾਸਤੇ, ਸੁਖਬੀਰ ਸਿੰਘ ਬਾਦਲ ਹੋਰਾਂ ਵਾਸਤੇ, ਔਰ ਉੱਥੋਂ ਉਹਨਾਂ ਦੀ ਪਤਨੀ ਜਿਹੜੇ ਹਰਸਿਮਰਤ ਕੌਰ ਬਾਦਲ ਨੇ ਚੋਣ ਲੜਨੀ ਹੈ, ਤੇ ਜੇਕਰ ਏਦਾਂ ਹੁੰਦਾ ਚਰਚਿਆਂ ਦੇ ਮੁਤਾਬਕ ਤਾਂ ਫਿਰ ਬਹੁਤ ਵੱਡਾ ਝਟਕਾ ਅਕਾਲੀ ਦਲ ਅਤੇ ਸੁਖਬੀਰ ਸਿੰਘ ਬਾਦਲ ਦੇ ਪਰਿਵਾਰ।
ਆ ਸੁਖਵਿੰਦਰ ਜੀ, ਸਿਕੰਦਰ ਸਿੰਘ ਮਲੂਕਾ ਅਕਾਲੀ ਦਲ ਦੇ ਵਿੱਚ ਬੜੇ ਮਾਨ ਸਤਿਕਾਰਤ ਨੇਤਾ ਦੇ ਰੂਪ ਵਿੱਚ ਜਾਣੇ ਜਾਂਦੇ ਆ ਔਰ ਹਮੇਸ਼ਾ ਹੀ ਉਹ ਵਾਦ ਵਿਵਾਦਾਂ ਦਾ ਵਿਸ਼ਾ ਵੀ ਰਹੇ ਆ, ਚਾਹੇ ਸਰਕਾਰ ਹੋਵੇ ਤੇ ਚਾਹੇ ਸਰਕਾਰ ਅਕਾਲੀ ਦਲ ਦੀ ਨਾ ਹੋਵੇ, ਹਮੇਸ਼ਾ ਵਾਦ ਵਿਵਾਦਾਂ ਨਾਲ ਉਹਨਾਂ ਦਾ ਰਿਸ਼ਤਾ ਜਿਹੜਾ ਬੀਤੇ ਦੌਰ 'ਚ ਰਿਹਾ। ਬੜੇ ਕੁਝ ਇਨਸੀਡੈਂਟ ਉਹਨਾਂ ਦੇ ਨਾਲ ਜੁੜੇ ਜਾਂਦੇ ਰਹੇ ਆ ਤੇ ਬੀਤੇ ਲੰਮੇ ਸਮੇਂ ਤੋਂ ਕੁਝ ਸਮਾਂ ਪਹਿਲਾਂ ਵੀ ਉਹ ਅਕਾਲੀ ਦਲ ਨਾਲ ਨਾਰਾਜ਼ ਹੋਏ ਸੀ, ਫਿਰ ਬਿਕਰਮ ਸਿੰਘ ਮਜੀਠੀਆ ਨੇ ਉਹਨਾਂ ਨੂੰ ਮਨਾ ਲਿਆ ਸੀ ਜਦੋਂ ਮੌੜ ਮੰਡੀ ਤੋਂ ਉਹਨਾਂ ਦੇ ਆਪਣੇ ਬੇਟੇ ਵਾਸਤੇ ਟਿਕਟ ਮੰਗੀ ਸੀ, ਤਾਂ ਉਦੋਂ ਵੀ ਉਹ ਨਾਰਾਜ਼ਗੀ ਸੀ, ਪਰ ਉਹ ਘਰ ਬੈਠ ਗਏ, ਪਰ ਬਿਕਰਮ ਸਿੰਘ ਮਜੀਠੀਆ ਨੇ ਉਹਨਾਂ ਨੂੰ ਜਾ ਕੇ ਮਨਾ ਲਿਆ। ਹੁਣ ਵੀ ਇਹ ਚਰਚਾਵਾਂ ਸਨ ਕਿ ਸਿਕੰਦਰ ਸਿੰਘ ਮਲੂਕਾ ਭਾਜਪਾ 'ਚ ਜਾ ਸਕਦੇ, ਪਰ ਉਹਨਾਂ ਨੇ ਖੰਡਨ ਕਰਤਾ, ਕਹਿੰਦੇ ਕਿ ਜੇ ਕੋਈ ਬੰਦਾ ਮੇਰੇ ਘਰ ਟਿਕਟ ਲੈ ਕੇ ਵੀ ਆਵੇ ਤਾਂ ਮੈਂ ਤਾਂ ਵੀ ਅਕਾਲੀ ਦਲ ਨੂੰ ਜਿਹੜਾ ਉਹ ਨਹੀਂ ਛੱਡਾਂਗਾ। ਹੁਣ ਇਹ ਚਰਚਾਵਾਂ ਸਨ ਕੁਝ ਦਿਨ ਪਹਿਲਾਂ ਕਿ ਇੱਕ ਆਈਏਐਸ ਅਧਿਕਾਰੀ ਜਿਹੜੀ ਆ ਉਹ ਦੇ ਸਕਦੀ ਹੈ ਅਸਤੀਫਾ, ਕਿਉਂਕਿ ਬੀਤੇ ਲੰਮੇ ਸਮੇਂ ਤੋਂ ਆ ਉਸ ਨੂੰ ਖੁੱਡੇ ਲਾਈਨ ਜਿਹੜਾ ਉਹ ਲਾਇਆ ਹੋਇਆ ਸੀ। ਤਾਂ ਇਹ ਸਾਹਮਣੇ ਆ ਕੇ ਕਿ parampal kaur ਸਿੱਧੂ ਜਿਹੜੇ ਨੇ ਆ ਮਲੂਕਾ ਸਾਹਿਬ ਦੇ ਜਿਹੜੇ ਨੂੰਹ ਨੇ, ਉਹਨਾਂ ਨੂੰ ਉਹਨਾਂ ਨੇ ਰਿਜ਼ਾਈਨ ਜਿਹੜਾ ਉਹ ਦੇ ਦਿੱਤਾ। ਰਿਜ਼ਾਈਨ ਦੇਣ ਤੋਂ ਬਾਅਦ ਇਹ ਚਰਚਾਵਾਂ ਨੇ ਔਰ ਕਾਫੀ ਸੂਤਰਾਂ ਤੋਂ ਜੋ ਜਾਣਕਾਰੀ ਸਾਡੇ ਤੱਕ ਪਹੁੰਚੀ ਆ ਕਿ ਭਾਜਪਾ ਦੇ ਜਿਹੜੇ ਉੱਚ ਪੱਧਰੀ ਸੂਤਰ ਨੇ ਦਿੱਲੀ ਦੇ, ਉਹਨਾਂ ਹਲਕਿਆਂ ਵੱਲੋਂ ਜਿਹੜੀ ਖਾਸ ਤੌਰ ਤੇ ਫੀਡਬੈਕ ਜਿਹੜੀ ਆ ਮਲੂਕਾ ਪਰਿਵਾਰ ਦੇ ਸੰਬੰਧੀ ਲਈ ਗਈ ਹੈ। ਇਸ ਦੀ ਪੁਸ਼ਟੀ ਜਿਹੜੀ ਆ ਭਾਜਪਾ ਦੇ ਕੁਝ ਲੀਡਰਾਂ ਨੇ ਵੀ ਕੀਤੀ ਆ ਕਿ ਬੀਤੇ ਸਮੇਂ 'ਚ ਭਾਜਪਾ ਦੇ ਜਿਹੜੇ ਉੱਪਰ ਦਿੱਲੀ ਦੇ ਹੈਗੇ ਸੀ ਉਹਨਾਂ ਕੋਲ ਇਹ ਫੀਡਬੈਕ ਜਿਹੜੀ ਮੰਗੀ ਗਈ ਆ। ਹੁਣ ਸਿੱਧੂ ਸਾਹਿਬ, ਚਰਚਾਵਾਂ ਨੇ ਕਿ ਉਹ ਭਾਰਤੀ ਜਨਤਾ ਪਾਰਟੀ 'ਚ ਸ਼ਾਮਲ ਹੋ ਸਕਦੇ, ਕਿਉਂਕਿ ਉਹਨਾਂ ਦੀ ਰਿਟਾਇਰਮੈਂਟ ਵਿੱਚ ਅਜੇ ਸੱਤ ਅੱਠ ਮਹੀਨੇ ਜਿਹੜੇ ਉਹ ਪਏ ਨੇ, ਉਸ ਤੋਂ ਪਹਿਲਾਂ ਉਹਨਾਂ ਨੇ ਪ੍ਰੀ ਮੈਚੁਰ ਜਿਹੜੀ ਰਿਟਾਇਰਮੈਂਟ ਲੈ ਲਈ ਹੈ। ਇੱਕ ਪਾਸੇ ਮਲੂਕੇ ਪਰਿਵਾਰ ਦੀਆਂ ਚਰਚਾਵਾਂ ਕਿ ਉਹ ਭਾਜਪਾ 'ਚ ਸ਼ਾਮਲ ਹੋ ਸਕਦੇ, ਦੂਜੇ ਪਾਸੇ ਇਹ ਅਸਤੀਫਾ ਉਹਨਾਂ ਦਾ ਆ ਜਾਣਾ ਉਹਨਾਂ ਦੀ ਨੂੰਹ ਦਾ, ਤਾਂ ਇਹ ਗੱਲਾਂ ਉਹਨਾਂ ਚਰਚਾਵਾਂ ਨੂੰ ਜ਼ਰੂਰ ਜ਼ੋਰ ਦਿੰਦੀਆਂ ਨੇ ਕਿ ਹਾਂ ਵੀ ਉਹ ਭਾਜਪਾ 'ਚ ਸ਼ਾਮਲ ਹੋ ਸਕਦੇ ਨੇ ਤੇ ਬਠਿੰਡਾ ਹਲਕੇ ਤੋਂ ਉਹ ਬੀਬੀ ਹਰਸਿਮਰਤ ਕੌਰ ਬਾਦਲ ਦੇ ਖਿਲਾਫ ਜੇਕਰ ਉਹ ਭਾਜਪਾ 'ਚ ਸ਼ਾਮਲ ਹੁੰਦੇ ਤੇ ਟਿਕਟ ਤੋਂ ਉਹ ਲੜਦੇ ਨੇ। ਤਾਂ ਸੁਭਾਵਿਕ ਆ ਸਿੱਧੂ ਸਾਹਿਬ, ਫਿਰ ਜਿਸ ਤਰੀਕੇ ਦਾ ਮਲੂਕਾ ਪਰਿਵਾਰ ਦਾ ਆਧਾਰ ਹੈਗਾ ਉਸ ਇਲਾਕੇ ਦੇ ਵਿੱਚ, ਤਾਂ ਇੱਕ ਫਿਰ ਤਕੜੀ ਟੱਕਰ ਜਿਹੜੀ ਆ ਬੀਬੀ ਹਰਸਿਮਰਤ ਕੌਰ ਬਾਦਲ ਨੂੰ ਜਿਹੜੀ ਆ ਉਹ ਦੇਣਗੇ, ਤਾਂ ਇੱਕ ਵੱਡਾ ਝਟਕਾ ਸ਼੍ਰੋਮਣੀ ਅਕਾਲੀ ਦਲ ਵਾਸਤੇ ਜਿਹੜਾ ਉਹ ਵੇਖਿਆ ਜਾ ਸਕਦਾ ਹੈ। ਝਟਕਾ ਇਸ ਪੱਧਰ ਤੋਂ ਕਿਉਂਕਿ ਇਸ ਵੇਲੇ ਅਕਾਲੀ ਦਲ ਦਾ ਭਾਜਪਾ ਦਾ ਨਾਲ ਕਿਸੇ ਕਿਸਮ ਦਾ ਗੱਠਜੋੜ ਜਿਹੜਾ ਉਹ ਨਹੀਂ ਹੈਗਾ, ਬਹੁਤ ਕੌਮੀ ਮੁਕਾਬਲਾ ਚੋਂ ਕੌਮੀ ਮੁਕਾਬਲਾ ਜਿਹੜਾ ਪੰਜਾਬ 'ਚ ਹੋਵੇਗਾ ਤੇ ਬਠਿੰਡਾ ਸੀਟ ਜਿਹੜੀ ਇੱਕ ਹੌਟ ਸੀਟ ਦੇ ਰੂਪ 'ਚ ਮੰਨੀ ਜਾਂਦੀ ਹੈ, ਕਿਉਂਕਿ ਬੀਬੀ ਹਰਸਿਮਰਤ ਕੌਰ ਬਾਦਲ ਵਾਸਤੇ ਉਹ ਹਲਕਾ ਜਿਹੜਾ ਆ ਹਮੇਸ਼ਾ ਉਹਨਾਂ ਦਾ ਖੇਤਰ ਜਿਹੜਾ ਰਿਹਾ ਆ। ਤਾਂ ਪਹਿਲਾਂ ਤਾਂ ਭਾਜਪਾ ਨਾਲ ਉਹ ਲੜ ਕੇ ਚੋਣ ਲੜਦੇ ਰਹੇ ਆ, ਤਾਂ ਪਰ ਜੇਕਰ ਭਾਜਪਾ ਆਪਣਾ ਕੈਂਡੀਡੇਟ ਉੱਥੋਂ ਖਿਲਾਰ ਦਿੰਦੇ ਆ ਬੀਬੀ parampal kaur ਸਿੱਧੂ ਦੇ ਰੂਪ ਦੇ ਵਿੱਚ, ਤਾਂ ਸੁਭਾਵਿਕ ਆ ਸਿੱਧੂ ਸਾਹਿਬ ਇਹ ਇੱਕ ਤਗੜੀ ਸੱਟ ਜਿਹੜੀ ਹੈ ਸ਼੍ਰੋਮਣੀ ਅਕਾਲੀ ਦਲ ਨੂੰ ਜਿਹੜੀ ਉਹ ਪੈ ਸਕਦੀ ਆ। ਹੁਣ ਇਹ ਵੇਖਣਾ ਹੋਊਗਾ ਕਿ ਮਲੂਕਾ ਪਰਿਵਾਰ ਨਾਲ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜੀ ਕੋਈ ਨਾਰਾਜ਼ਗੀ ਜਿਹੜੀ ਹੈਗੀ ਆ ਉਸ ਨੂੰ ਕਿਸ ਤਰੀਕੇ ਨਾਲ ਦੂਰ ਕਰਦੇ ਜਾਂ ਨਹੀਂ ਕਰਦੇ। ਹਾਲਾਂਕਿ ਸਿਕੰਦਰ ਸਿੰਘ ਮਲੂਕੇ ਨੇ ਤਾਂ ਇੰਨੀ ਗੱਲ ਕਹਿ ਦਿੱਤੀ ਹੈ ਕਿ ਮੈਂ ਸ਼੍ਰੋਮਣੀ ਅਕਾਲੀ ਦਲ ਦਾ ਵਫਾਦਾਰ ਸਿਪਾਹੀ ਹਾਂ ਤੇ ਅਨੁਸ਼ਾਸਨੀ ਕਮੇਟੀ ਦੇ ਉਹ ਚੇਅਰਮੈਨ ਵੀ ਆ, ਜੇਕਰ ਮੈਂ ਗਲਤ ਨਾ ਹੋਵਾਂ। ਤਾਂ ਅਜਿਹੀ ਸੂਰਤ ਵਿੱਚ ਮੇਰਾ ਨਹੀਂ ਖਿਆਲ ਕਿ ਮਲੂਕਾ ਪਰਿਵਾਰ ਜਾਂ ਸਿਕੰਦਰ ਸਿੰਘ ਮਲੂਕਾ ਭਾਜਪਾ ਵਿੱਚ ਸ਼ਾਮਲ ਹੋਣ, ਪਰ ਹਾਂ ਉਹਨਾਂ ਦੀ ਨੂੰਹ ਦੇ ਸੰਬੰਧੀ ਜਿਹੜੀਆਂ ਚਰਚਾਵਾਂ ਨੇ ਤੇ ਦੂਜੇ ਪਾਸੇ ਭਾਜਪਾ ਦੇ ਜਿਹੜੇ ਸੂਤਰਾਂ ਤੋਂ ਸਾਡੇ ਤੱਕ ਜਾਣਕਾਰੀ ਪਹੁੰਚੀ ਹੈ ਸਿੱਧੂ ਸਾਹਿਬ, ਹੋ ਸਕਦਾ, ਅਸੀਂ ਪੁਸ਼ਟੀ ਨਹੀਂ ਕਰ ਰਹੇ, ਹੋ ਸਕਦਾ ਕਿ ਆਉਂਦੇ ਦਿਨਾਂ 'ਚ ਬੀਬੀ ਹੁਣੀ ਇਹ ਭਾਜਪਾ ਦਾ ਕਮਲ ਜਿਹੜਾ ਫੁੱਲ ਫੜ ਲੈਣ, ਇੱਕ ਦੋ ਦਿਨਾਂ 'ਚ ਇਹ ਤਸਵੀਰ ਜਿਹੜੀ ਸਾਫ਼ ਹੋ ਜਾਊਗੀ ਤੇ ਜੇ ਉਹ ਕਮਲ ਦਾ ਫੁੱਲ ਫੜਦੇ ਆ ਤਾਂ ਫਿਰ ਬਠਿੰਡੇ ਤੋਂ ਉਹ ਫਿਰ ਚੋਣ ਸਿੱਧੂ ਸਾਹਿਬ ਲੜਦੇ ਫਿਰ ਜਿਹੜੇ ਅਸਾਰ ਜਿਹੜੇ ਆ ਉਹਨਾਂ ਦੇ ਬਣਦੇ ਆ। ਹੁਣ ਵੇਖੋ ਸ਼੍ਰੋਮਣੀ ਅਕਾਲੀ ਦਲ ਇਸ ਨੂੰ ਇਸ ਚੀਜ਼ ਨੂੰ ਕਿਸ ਤਰੀਕੇ ਨਾਲ ਲੈਂਦਾ ਜਾਂ ਇਸ ਤਰੀਕੇ ਨੂੰ ਕਿਸ ਤਰੀਕੇ ਨਾਲ ਹੱਲ ਕਰਨ ਦਾ ਜਿਹੜਾ ਯਤਨ ਕਰਦਾ ਆ, ਇਹ ਤਾਂ ਸਿੱਧੂ ਸਾਹਿਬ ਹੁਣ ਆਉਂਦੇ ਦਿਨਾਂ 'ਚ ਪਤਾ ਲੱਗੇਗਾ। ਜੀ
ਲੱਗੇਗਾ, ਬਿਲਕੁਲ ਬਿਲਕੁਲ। ਉਧਰ ਕਹਿੰਦੇ ਕਿ ਈਡੀ Aam Aadmi Party ਨੂੰ ਵੱਡਾ ਝਟਕਾ ਦੇ ਸਕਦੀ ਹੈ ਔਰ ਕਹਿੰਦੇ ਆ ਕਿ ਆਪ ਦੀਆਂ ਜਿਹੜੀਆਂ ਉਹ ਜਾਇਦਾਦਾਂ ਨੇ ਉਹ ਕੁਰਕ ਕਰ ਸਕਦੀ ਹੈ ਈਡੀ ਔਰ ਜ਼ਬਤ ਕਰ ਸਕਦੀ ਹੈ ਜਾਂ ਕੁਰਕ ਕਰ ਸਕਦੀ ਹੈ। ਅੰਖੀ ਸਾਹਿਬ, ਜਿਹੜੀਆਂ ਇਹ ਗੱਲਾਂ ਸਾਹਮਣੇ ਆ ਰਹੀਆਂ ਨੇ ਔਰ ਇਹ ਬਹੁਤ ਵੱਡੀ ਜਿਹੜੀ ਹੈ ਸਕਦੀ ਹੈ ਝਟਕਾ ਜਿਹੜਾ ਮੰਨਣਾ ਮੰਨਿਆ ਜਾ ਰਿਹਾ, ਕਿਉਂਕਿ ਅਰਵਿੰਦ ਕੇਜਰੀਵਾਲ ਜਿਹੜੇ ਦਿੱਲੀ ਸ਼ਰਾਬ ਘੁਟਾਲੇ ਮਸਲੇ ਦੇ ਵਿੱਚ ਜੇਲ੍ਹ 'ਚ ਨੇ ਔਰ ਹੁਣ ਪਤਾ ਲੱਗਿਆ ਕਿ ਈਡੀ ਉਹਨਾਂ ਦੀਆਂ ਆਪ ਦੀਆਂ ਜਿਹੜੀਆਂ ਆਪ ਦੀਆਂ ਜਾਇਦਾਦਾਂ, ਪਾਰਟੀ ਦੀਆਂ ਜਾਇਦਾਦਾਂ ਕੁਰਕ ਕਰ ਸਕਦੀ ਹੈ, ਕਿਉਂਕਿ ਕਹਿੰਦੇ ਆ ਕਿ ਰਿਸ਼ਵਤ ਦਾ ਜਿਹੜਾ ਪੈਸਾ ਉਹ ਗੋਆ ਦੇ ਵਿੱਚ ਚੋਣ ਪ੍ਰਸਾਰ ਦੇ ਵਿੱਚ ਵਰਤਿਆ ਗਿਆ। ਕਿਵੇਂ ਦੇਖਦੇ ਹੋ, ਕਿੰਨਾ ਵੱਡਾ ਝਟਕਾ Aam Aadmi Party ਦੇ ਵਾਸਤੇ?
ਆ ਸੁਖਵਿੰਦਰ ਜੀ, ਕੱਲ੍ਹ ਕੋਰਟ ਦੇ ਵਿੱਚ ਜਦੋਂ ਈਡੀ ਨੇ ਤੱਥ ਪੇਸ਼ ਕੀਤੇ ਤਾਂ ਉਹਦੇ ਵਿੱਚ ਉਹਨਾਂ ਨੇ ਪ੍ਰਮੁੱਖ ਸਾਜ਼ਿਸ਼ਕਰਤਾ ਜਿਹੜਾ ਆ ਅਰਵਿੰਦ ਕੇਜਰੀਵਾਲ ਨੂੰ ਦੱਸਿਆ ਤੇ ਈਡੀ ਨੇ ਇਹ ਗੱਲ ਕੋਰਟ ਦੇ ਵਿੱਚ ਕਹੀ ਆ ਕਿ ਜਾਂਚ ਅਜੇ ਖਤਮ ਨਹੀਂ ਹੋਈ, ਜਾਂਚ ਅਜੇ ਚੱਲ ਰਹੀ ਹੈ। ਤਾਂ ਇਸ ਕਰਕੇ ਅਰਵਿੰਦ ਕੇਜਰੀਵਾਲ ਇਸ ਸਾਰੇ ਕੇਸ ਦੇ ਵਿੱਚ ਜਿੱਥੇ ਨਿੱਜੀ ਤੌਰ ਤੇ ਇਨਵੋਲਵ ਨੇ ਤੇ ਨਾਲ ਹੀ ਉਹ Aam Aadmi Party ਦੇ ਰਾਸ਼ਟਰੀ ਕਨਵੀਨਰ ਨੇ, ਜਿਸ ਕਰਕੇ ਜਿਹੜੀ Aam Aadmi Party ਦੀ ਜਿੰਨੀ ਪਾਰਟੀ ਦੇ ਸੰਬੰਧਿਤ ਜਿਹੜੀਆਂ ਜਾਇਦਾਦਾਂ ਨੇ ਉਹਨਾਂ ਨੂੰ ਕੁਰਕ ਕੀਤਾ ਜਾ ਸਕਦਾ, ਉਹਨਾਂ ਨੂੰ ਜ਼ਬਤ ਕੀਤਾ ਜਾ ਸਕਦਾ। ਉਹਨਾਂ ਨੇ ਇਹ ਗੱਲ ਕਹੀ ਈਡੀ ਦੇ ਵਕੀਲਾਂ ਨੇ ਕੋਰਟ ਦੇ ਵਿੱਚ ਬਕਾਇਦਾ ਤੌਰ ਤੇ ਕਿ ਇਹ ਗੱਲ ਵੱਖਰੀ ਹੈ ਕਿ ਪੈਸਾ ਬਰਾਮਦ ਨਹੀਂ ਹੋਇਆ, ਪਰ ਇਸ ਦਾ ਮਤਲਬ ਇਹ ਨਹੀਂ ਕਿ ਰਿਸ਼ਵਤ ਲਈ ਨਹੀਂ ਗਈ ਤੇ ਉਹ ਪੈਸਾ ਗੋਆ ਦੇ ਵਿੱਚ ਖਰਚ ਕੀਤਾ ਤੇ ਗੋਆ ਦੀਆਂ ਚੋਣਾਂ ਦੇ ਵਿੱਚ ਖਰਚ ਹੋਇਆ। ਤਾਂ ਕਹਿੰਦੇ ਕਿ ਇਹ ਸਿੱਧਾ ਫਿਰ ਮਨੀ ਲਾਂਡਰਿੰਗ ਦਾ ਜਿਹੜਾ ਦੋਸ਼ੀ ਆ ਉਹ ਅਰਵਿੰਦ ਕੇਜਰੀਵਾਲ ਜਿਹੜੇ ਉਹ ਬਣਦੇ ਹੀ ਬਣਦੇ ਆ। ਤਾਂ ਇਸ ਕਰਕੇ ਜਿਹੜੀ ਜਾਂਚ ਆ ਉਹ ਜਾਰੀ ਆ। ਤਾਂ ਉਸ Aam Aadmi Party ਦੀ ਜਿਹੜੀ ਸੰਬੰਧਿਤ ਜਾਇਦਾਦ ਆ ਉਹਨਾਂ ਦੇ ਉੱਤੇ ਈਡੀ ਜਿਹੜੀ ਆ ਉਹ ਕਾਰਵਾਈ ਕਰ ਸਕਦੀ ਆ। ਹੁਣ ਸਿੱਧੂ ਸਾਹਿਬ, ਆਪਣੇ ਆਪ ਦੇ ਵਿੱਚ ਇਹ ਬੜਾ ਵੱਡਾ ਇੱਕ ਝਟਕਾ ਜਿਹੜਾ ਆ ਈਡੀ ਵੱਲੋਂ Aam Aadmi Party ਨੂੰ ਦਿੱਤਾ ਜਾ ਰਿਹਾ। ਬੇਸ਼ੱਕ Aam Aadmi Party ਨੇ ਵਕੀਲਾਂ ਨੇ ਉੱਥੇ ਜਾ ਕੇ ਤੱਥ ਪੇਸ਼ ਕੀਤੇ ਤੇ ਈਡੀ ਨੇ ਇਸ ਗੱਲ ਦਾ ਵੀ ਇਤਰਾਜ਼ ਪ੍ਰਗਟ ਕੀਤਾ ਕਿ ਅਰਵਿੰਦ ਕੇਜਰੀਵਾਲ ਵੱਲੋਂ ਦੋ ਵਕੀਲ ਜਿਹੜੇ ਪੇਸ਼ ਹੋਏ ਨੇ ਉਹ ਕਿਉਂ ਹੋਏ ਨੇ, ਕਿਉਂਕਿ ਕਿਸੇ ਵੀ ਕੇਸ ਵਿੱਚ ਇੱਕ ਵਿਅਕਤੀ ਦੇ ਉੱਤੇ ਦੋ ਵਕੀਲ ਪੇਸ਼ ਨਹੀਂ ਹੋ ਸਕਦੇ। ਜਦੋਂ ਕਿ ਕੱਲ੍ਹ ਜਿਹੜੀ ਸੀ ਜਦੋਂ ਚੱਲ ਬਹਿਸ ਚੱਲ ਰਹੀ ਸੀ ਹਾਈ ਕੋਰਟ ਦੇ ਵਿੱਚ, ਤਾਂ ਫਿਰ ਅਰਵਿੰਦ ਕੇਜਰੀਵਾਲ ਦੇ ਦੋ ਵਕੀਲ ਪੇਸ਼ ਹੋਏ। ਕਹਿਣ ਦਾ ਅਰਥ, ਮੈਂ ਦੱਸਣ ਦਾ ਮਤਲਬ ਸਿਰਫ ਇਹ ਆ ਕਿ ਈਡੀ ਜਿਹੜੀ ਆ ਇਸ ਵੇਲੇ ਪੂਰਨ ਤੌਰ ਤੇ ਬਰੀਕੀ ਨਾਲ ਜਾਂਚ ਕਰਦੀ ਪਈ ਹੈ। ਹੁਣ ਇਹਦੇ ਵਿੱਚ ਰਾਜਨੀਤੀ ਹੈ ਜਾਂ ਨਹੀਂ ਹੈ, ਇਹ ਤਾਂ ਆਉਣ ਵਾਲਾ ਸਮਾਂ ਦੱਸੂਗਾ ਕਿ ਇਹਦੇ 'ਚ ਨਿਕਲਦਾ ਕੀ ਹੈ। ਪਰ ਜਿਸ ਤਰੀਕੇ ਦੇ ਤੱਥ ਜਾਂ ਜਿਸ ਤਰੀਕੇ ਦੇ ਸਬੂਤ ਜਿਹੜਾ ਈਡੀ ਲੈ ਕੇ ਕੋਰਟ 'ਚ ਪੇਸ਼ ਕਰ ਰਹੀ ਆ, ਸਿੱਧੂ ਸਾਹਿਬ, ਲੱਗਦਾ ਨਹੀਂ ਆ ਕਿ ਅਰਵਿੰਦ ਕੇਜਰੀਵਾਲ ਏਡੀ ਛੇਤੀ ਬਾਹਰ ਜਿਹੜਾ ਉਹ ਆ ਜਾਣਗੇ। ਬੇਸ਼ੱਕ ਉਹਨਾਂ ਨੂੰ Aam Aadmi Party ਕਹਿ ਰਹੀ ਕਿ ਉਹਨਾਂ ਦਾ ਚਾਰ ਕਿਲੋ weight ਘਟ ਗਿਆ, ਸ਼ੂਗਰ ਲੈਵਲ ਘਟ ਗਿਆ, ਇਹ ਹੈ ਉਹ ਹੈ, ਪਰ ਮੇਰਾ ਨਹੀਂ ਖਿਆਲ ਕਿ Aam Aadmi Party, ਮਾਫ ਕਰਨਾ, ਈਡੀ ਜਿਹੜੀ ਆ ਕਿਸੇ ਕਿਸਮ ਦੀ ਰਾਹਤ ਲੈਣ ਦੇ ਵਿੱਚ ਇਹਨਾਂ ਨੂੰ ਸਫਲ ਹੋਣ ਦੇਵੇ। ਜਿਸ ਤਰੀਕੇ ਦੇ ਉਹਨਾਂ ਨੇ ਕੱਲ੍ਹ ਜਿਹੜੇ ਤੱਥ ਜਿਹੜੇ ਕੋਰਟ ਦੇ ਵਿੱਚ ਪੇਸ਼ ਕੀਤੇ ਨੇ, ਉਹਨਾਂ ਦਾ ਇਹੋ ਗੱਲ ਕਹਿਣੀ ਕਿ ਜਾਂਚ ਜਾਰੀ ਆ। ਭਾਵ ਆਉਂਦੇ ਦਿਨ ਜਿਹੜੇ Aam Aadmi Party ਦੇ ਹੋਰ ਨੇਤਾਵਾਂ ਵਾਸਤੇ, Aam Aadmi Party ਦੀ ਜਿਹੜੀਆਂ ਜਾਇਦਾਦਾਂ ਨੇ ਸਿੱਧੂ ਸਾਹਿਬ, ਉਹਨਾਂ ਵਾਸਤੇ ਜ਼ਰੂਰ ਖਤਰਾ ਜਿਹੜਾ ਈਡੀ ਜਿਹੜਾ ਬਣੇਗੀ, ਜਿਸ ਤਰੀਕੇ ਨਾਲ ਈਡੀ ਨੇ ਦਾਅਵਾ ਕੀਤਾ ਹੈ। ਜੀ,
ਚਲੋ ਅਣਖੀ ਸਾਹਿਬ ਦੇ ਸਾਡੇ ਨਾਲ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸਿੱਧੂ ਸਾਹਿਬ।
ਇਹ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਖਬਰਾਂ ਸਾਡੇ ਨਾਲ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।